ਦੇਸ਼ ਵਿਦੇਸ਼ 'ਚ ਬੈਠੇ ਹੋਏ ਸਭ ਦਰਸ਼ਕਾਂ ਦਾ ਮੈਂ ਅਰਚਨਾ ਸਵਾਗਤ ਕਰਦੀ ਹਾਂ ਜੀ ਤੁਹਾਡੇ ਆਪਣੇ ਪ੍ਰੋਗਰਾਮ Ghar-Baar 'ਚ। Ghar-Baar 'ਚ ਅਸੀਂ ਟਾਈਮ ਟੂ ਟਾਈਮ ਅਜਿਹੇ ਵਿਸ਼ੇ ਲੈ ਕੇ ਹਾਜ਼ਰ ਹੁੰਨੇ ਆ ਜਿਹੜੇ ਕਿ ਸਾਡੇ ਘਰਾਂ ਦੇ ਨਾਲ ਹੀ ਜੁੜੇ ਹੁੰਦੇ ਨੇ, ਕਿਉਂਕਿ ਸਾਡਾ ਘਰ ਇੱਕ ਅਜਿਹਾ ਨਿੱਘੀ ਜਗ੍ਹਾ ਹੈ ਜਿੱਥੇ ਅਸੀਂ ਪਿਆਰ ਦਾ ਆਨੰਦ ਮਾਣਦੇ ਹਾਂ, ਆਪਸੀ ਗਲਵੱਕੜੀਆਂ ਪਾਉਂਦੇ ਹਾਂ, ਅਸੀਂ ਤਿਉਹਾਰ ਮਨਾਉਂਦੇ ਹਾਂ, ਖੁਸ਼ੀਆਂ ਖੇੜੇ ਮਨਾਉਂਦੇ ਹਾਂ। ਪਰ ਕਈ ਵਾਰੀ ਅਸੀਂ ਵੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਕੁਝ ਅਜਿਹੇ ਮਸਲੇ ਹੋ ਜਾਂਦੇ ਨੇ ਜਿਹੜੇ ਕਿ ਸਾਨੂੰ ਘਰ ਦੀ ਦਹਿਲੀਜ਼ ਤੋਂ ਬਾਹਰ ਲੈ ਕੇ ਚਲੇ ਜਾਂਦੇ ਨੇ। ਉਹਨਾਂ ਨੂੰ ਸੁਲਝਾਉਣ ਵਾਸਤੇ ਅਸੀਂ ਨਿਕਲ ਤਾਂ ਬਾਹਰ ਜਾਂਦੇ ਹਾਂ, ਪਰ ਮੁੜ ਕੇ ਉਹ ਕਦਮ ਘਰ ਦੇ ਅੰਦਰ ਕਦੇ ਵੀ ਨਹੀਂ ਜਾਂਦੇ। ਅਸੀਂ ਗੱਲ ਕਰਦੇ ਹਾਂ ਜੀ ਪਰਿਵਾਰਿਕ ਝਗੜੇ ਤੇ ਉਹਨਾਂ ਦੇ ਸਮਾਧਾਨ। ਪਰਿਵਾਰਾਂ ਦੇ ਵਿੱਚ ਅਕਸਰ ਪੁਰਾਣੇ ਵੇਲਿਆਂ ਦੇ ਵਿੱਚ ਵੀ ਝਗੜੇ ਹੁੰਦੇ ਸੀ, ਪਰ ਉਹ ਮਿੰਟੋ ਮਿੰਟੀ ਸੁਲਝ ਜਾਂਦੇ ਸੀ, ਕਿਉਂਕਿ ਜਿਹੜੇ ਘਰ ਦੇ ਵੱਡੇ ਹੁੰਦੇ ਸੀ ਉਹ ਸੂਝਵਾਨ ਹੁੰਦੇ ਸੀ। ਸੂਝਵਾਨ ਅੱਜ ਵੀ ਨੇ, ਬਟ ਅੱਜ ਜਿਹੜੇ ਬੱਚੇ ਨੇ ਉਹ ਆਪਣੇ ਵੱਡਿਆਂ ਦੀ ਗੱਲ ਸੁਣ ਕੇ ਹੀ ਰਾਜੀ ਨਹੀਂ। ਅੱਗੇ ਅਸੀਂ ਇੱਕ ਕਹਾਵਤ ਸੁਣਦੇ ਸੀਗੇ, ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਨਸੇ। ਵੀ ਜਿਹੜੇ ਘਰ 'ਚ ਕਲੇਸ਼ ਹੋਏਗਾ, ਕਲਹਿ ਰਹੇਗਾ, ਉੱਥੇ ਕੋਈ ਵੀ ਜਿਹੜੀਆਂ ਬਰਕਤਾਂ ਨਹੀਂ ਟਿਕਦੀਆਂ, ਇਹ ਸਾਡੇ ਪੁਰਾਣੇ ਆਖਦੇ ਨੇ ਤੇ ਮੈਂ ਵੀ ਅਜਿਹਾ ਹੀ ਮਹਿਸੂਸ ਕੀਤਾ। ਇਸੇ ਵਿਸ਼ੇ ਦੇ ਉੱਤੇ ਹੋਰ ਚਰਚਾ ਕਰਨ ਵਾਸਤੇ ਅਸੀਂ ਸੱਦਾ ਦਿੱਤਾ ਹੈ ਸਟੂਡੀਓਜ਼ ਦੇ ਵਿੱਚ ਸ਼ਕੁਨ ਓਬਰਾਏ ਜੀ ਨੂੰ, ਜਿਹੜੇ ਕਿ ਇੱਕ ਸਲਾਹਕਾਰ ਨੇ, ਪਰਿਵਾਰਿਕ ਝਗੜੇ ਸੁਲਝਾਉਣ ਦੇ ਵਿੱਚ ਬਹੁਤ ਲੋਕਾਂ ਦੀ ਮਦਦ ਕਰਦੇ ਨੇ। ਉਹਦੇ ਨਾਲ ਨਾਲ ਇਹ ਕਾਫੀ NGOs ਦੇ ਨਾਲ, ਜਿਹੜੀ ਗੈਰ ਸਰਕਾਰੀ ਸੰਸਥਾਵਾਂ ਨੇ, ਉਹਨਾਂ ਨਾਲ ਜੁੜੇ ਹੋਏ ਨੇ ਤੇ ਲੋਕਾਂ ਦੀ ਬਹੁਤ ਸਾਰੀ ਮਦਦ ਕਰਦੇ ਨੇ ਤਾਂ ਜੋ ਉਹਨਾਂ ਦੇ ਜਿਹੜੇ ਘਰ ਦੇ ਝਗੜੇ ਨੇ ਉਹ ਘਰ ਦੇ ਅੰਦਰ ਹੀ ਰਹਿ ਜਾਣ ਤੇ ਉਹ ਸੁਲਝ ਵੀ ਜਾਣ ਤੇ ਉਹਨਾਂ ਨੂੰ ਘਰ ਦੀ ਦਹਿਲੀਜ਼ ਤੋਂ, ਡਿਉਢੀ ਤੋਂ ਬਾਹਰ ਨਾ ਜਾਣਾ ਪਵੇ। ਸ਼ਕੁਨ ਓਬਰਾਏ ਜੀ, ਤੁਸੀਂ ਸਟੂਡੀਓਜ਼ ਦੇ ਵਿੱਚ ਤੁਹਾਡਾ ਅਸੀਂ ਨਿੱਘੀ ਜੀ ਆਇਆਂ ਆਖਦੇ ਹਾਂ।
ਪਿਆਰ ਭਰੀ ਮੇਰੀ ਬਹੁਤ ਬਹੁਤ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਸ਼ਕੁਨ ਓਬਰਾਏ। ਜਿਸ ਤਰ੍ਹਾਂ ਕਿ ਅੱਜ ਤੁਸੀਂ ਕਹਿ ਰਹੇ ਹੋ ਕਿ ਘਰੇਲੂ ਝਗੜੇ, ਘਰੇਲੂ ਝਗੜੇ ਅਸੀਂ ਇਹ ਕੋਈ ਲੱਗਦਾ ਬੜਾ ਆਮ ਜਿਹਾ ਵਿਸ਼ਾ ਹੈ ਅਰਚਨਾ ਜੀ, ਪਰ ਇਹ ਆਮ ਨਹੀਂ, ਇਹ ਬੜਾ ਖਾਸ ਵਿਸ਼ਾ ਹੈ। ਔਰ ਅੱਜ ਇੱਕ ਇਨਸਾਨ ਦੇ ਨਾਲ ਹੀ ਨਹੀਂ, ਇਹ ਇੱਕ ਪਰਿਵਾਰ, ਇੱਕ ਸਮਾਜ, ਇੱਕ ਦੇਸ਼, ਪ੍ਰਦੇਸ਼, ਹਰ ਇੱਕ ਦੇ ਨਾਲ ਜੁੜਿਆ ਹੋਇਆ ਵਾ। ਇਹ ਅਸੀਂ ਇਸ ਜਿੰਨਾ ਕੋਈ ਇਹਨੂੰ ਛੋਟਾ ਜਿਹਾ ਸਮਝ ਲੈਂਦੇ ਆ ਨਾ, ਇਹ ਓਨਾ ਛੋਟਾ ਹੈ ਨਹੀਂ। ਘਰੇਲੂ ਝਗੜੇ ਕਈ ਵਾਰੀ ਹੁੰਦੇ ਤਾਂ ਸ਼ੁਰੂਆਤ ਛੋਟੀਆਂ-ਛੋਟੀਆਂ ਗੱਲਾਂ ਤੋਂ ਆ, ਪਰ ਇਹ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੇ ਆ ਕਿ ਅਸੀਂ ਇਹਨਾਂ ਨੂੰ ਰਿਸ਼ਤਿਆਂ ਨੂੰ ਤੋੜਨ ਤੇ ਆ ਜਾਂਦੇ ਆ। ਇਹ ਅੱਜ ਸਮਾਜ 'ਚ ਕਿਉਂ ਹੋ ਰਿਹਾ ਵੈ? ਇਹਦੇ ਪਿੱਛੇ ਕਈ ਕਾਰਨ ਹੈ, ਉਹ ਕਾਰਨ ਲੱਭਣ ਦੀ ਲੋੜ ਹੈ। ਦੇਖੋ, ਕੁਦਰਤ ਨੇ ਵੀ ਇੱਕ ਚੀਜ਼ ਬਣਾਈ ਹੈ, ਕਿ ਜੇ ਕੋਈ ਸਮੱਸਿਆ ਹੈ ਤੇ ਉਸ ਸਮੱਸਿਆ ਦਾ ਹੱਲ ਜ਼ਰੂਰ ਲੱਭਣਾ।
ਜੀ।
ਤੇ ਆਪਾਂ ਇਹਨਾਂ ਘਰੇਲੂ ਝਗੜਿਆਂ ਤੋਂ ਕਿਵੇਂ ਬਾਹਰ ਨਿਕਲ ਸਕਦੇ ਹਾਂ, ਕਿਵੇਂ ਇਹਨਾਂ ਦਾ ਹੱਲ ਕਰ ਸਕਦੇ ਹਾਂ? ਇਹ ਹੈ ਤਾਂ ਛੋਟੇ ਛੋਟੇ ਟੋਟਕੇ ਹੀ ਹੈ, ਕੋਈ ਐਡੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਅਣਜਾਣੇ ਵਿੱਚ, ਜਾਣੇ ਅਣਜਾਣੇ ਕੁਛ ਅਸੀਂ ਇੱਦਾਂ ਦੀਆਂ ਗਲਤੀਆਂ ਕਰ ਬੈਠਦੇ ਹਾਂ ਜਿਸ ਦੇ ਨਾਲ ਘਰਾਂ ਦੇ ਝਗੜੇ ਸ਼ੁਰੂ ਹੋ ਜਾਂਦੇ ਆ।
ਜੀ।
ਪਰਿਵਾਰ ਜਿਹੜਾ ਨਾ, ਉਹ ਇੱਕ ਸਾਨੂੰ ਖੁਸ਼ੀਆਂ ਦੇ ਨਾਲ, ਖੁਸ਼ੀਆਂ ਖੇੜੇ ਦੇ ਵਿੱਚ, ਅਗਰ ਅਸੀਂ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਨਾਲ ਰਹਿੰਦੇ ਹਾਂ ਤੇ ਪਰਿਵਾਰ 'ਚ ਹੀ ਬਹਾਰ ਹੈ।
ਜੀ।
ਪਰਿਵਾਰ ਤਾਂ ਸਾਡਾ ਐਸਾ ਹੈ, ਘਰ ਜਿਹੜਾ ਇੱਕ ਸਵਰਗ ਦੇ ਸਮਾਨ ਹੈ।
ਹੂੰ ਹੂੰ।
ਅਗਰ ਇੱਥੇ ਅਸੀਂ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਕਿ ਕਲਾ ਕਲੰਦਰ ਵਸੇ ਘੜਿਓ ਪਾਣੀ ਨੱਸੇ, ਬਿਲਕੁਲ ਸਹੀ ਗੱਲ ਹੈ। ਇਹ ਤੁਹਾਡਾ ਜਿਹੜਾ ਝਗੜਾ ਘਰ ਦਾ, ਇਹ ਤੁਹਾਡੀ ਮਾਨਸਿਕ ਸ਼ਾਂਤੀ ਨੂੰ ਇੱਕਦਮ ਖੋਹ ਲੈਂਦਾ ਹੈ।
ਜੀ।
ਤੇ ਸਾਨੂੰ ਕਿਵੇਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਘਰਾਂ 'ਚ ਝਗੜੇ ਹੋਣ ਹੀ ਨਾ, ਇਹ ਝਗੜਿਆਂ ਨੂੰ ਅਸੀਂ ਕਿਵੇਂ ਰੋਕ ਸਕਦੇ ਹਾਂ?
ਜੀ।
ਉਹਦੇ ਵਾਸਤੇ ਬਹੁਤ ਸਾਰੇ ਤਰੀਕੇ, ਬਹੁਤ ਛੋਟੀਆਂ ਛੋਟੀਆਂ ਗੱਲਾਂ, ਛੋਟੇ ਛੋਟੇ ਟੋਟਕੇ ਹੈ।
ਜੀ।
ਜਿਸ ਤਰ੍ਹਾਂ ਕਿ ਇੱਕ ਨਵਾਂ ਵਿਆਹੀ ਲੜਕੀ ਹੈ, ਸਮਝ ਲਓ ਅਸੀਂ ਬੱਚੇ ਨੂੰ ਬੜੀਆਂ ਸੱਧਰਾਂ ਦੇ ਨਾਲ ਵਿਆਹ ਸ਼ਾਦੀਆਂ ਕਰਦੇ ਹਾਂ।
ਜੀ।
ਸੱਧਰਾਂ
ਜੀ ਸ਼ਕੁਨ ਜੀ, ਤੁਸੀਂ ਹੁਣੇ ਵਿਆਹ ਸ਼ਾਦੀ ਦੀ ਜਿਹੜੀ ਗੱਲ ਕੀਤੀ ਨਾ ਟੋਟਕਿਆਂ ਦੀ, ਮੈਂ ਉਹਦੇ ਬਾਰੇ ਹੀ ਜਾਣਨਾ ਚਾਹਾਂਗੀ। ਅੱਜ ਕੱਲ੍ਹ ਮਾਪੇ ਇੰਨਾ ਪੈਸਾ ਲਗਾਉਂਦੇ ਨੇ, ਵਿਆਹ ਸ਼ਾਦੀ ਇੰਨੀ ਧੂਮ ਧਾਮ ਦੇ ਨਾਲ, ਧੂਮ ਧੜੱਕੇ, ਸੱਧਰਾਂ ਆਪਣੀਆਂ ਸਾਰੀ ਜੀਵਨ ਦੀਆਂ ਜਿਹੜੀਆਂ ਪੂਰੀਆਂ ਕਰਦੇ ਨੇ ਉਹਦੇ ਜ਼ਰੀਏ, ਪਰ ਕਈ ਵਾਰੀ ਅਜਿਹਾ ਸੁਣਨ ਦੇ ਵਿੱਚ ਆਉਂਦਾ ਹੈ ਕਿ ਹਲੇ ਥੋੜ੍ਹੇ ਦਿਨ ਹੀ ਹੋਏ ਸੀਗੇ ਤੇ ਉਹ ਕੋਰਟ ਕਚਹਿਰੀਆਂ 'ਚ ਪਹੁੰਚ ਗਏ। ਤੇ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੀ, ਜਿਹੜੇ ਵਿਆਹ ਸ਼ਾਦੀ ਇੱਕ ਅਹਿਮ ਫੈਸਲਾ ਜੀਵਨ ਦਾ ਹੁੰਦਾ, ਇਹਦੀ ਪਰਿਭਾਸ਼ਾ ਤੁਹਾਡੇ ਮੁਤਾਬਿਕ ਕੀ ਹੈ?
ਦੇਖੋ, ਸ਼ਾਦੀ ਜਿਹੜੀ ਹੈ ਉਹ ਇੱਕ ਪਰਿਵਾਰ ਦੇ ਨਾਲ ਹੁੰਦੀ ਹੈ।
ਜੀ।
ਅਸੀਂ ਇਹ ਨਹੀਂ ਸੋਚਦੇ ਕਿ ਲੜਕੇ ਲੜਕੀ ਦੀ ਸ਼ਾਦੀ ਹੈ, ਇੱਕ ਪਰਿਵਾਰ ਦਾ ਦੂਜੇ ਪਰਿਵਾਰ ਦੇ ਨਾਲ ਸੰਬੰਧ ਜੁੜਦਾ ਹੈ।
ਹੂੰ ਹੂੰ। ਹੂੰ ਹੂੰ।
ਲੜਕੀ ਇੱਕ ਆਪਣਾ ਮਾਇਕਾ ਘਰ ਛੱਡ ਕੇ, ਪੇਕਿਆਂ ਦਾ ਘਰ ਛੱਡ ਕੇ ਅਗਰ ਦੂਸਰੇ ਘਰ 'ਚ ਜਾਂਦੀ ਹੈ ਤੇ ਉਸ ਨੂੰ ਇਹ ਸਮਝਣਾ ਪੈਂਦਾ ਹੈ ਕਿ ਇਹ ਮੇਰਾ ਆਪਣਾ ਘਰ ਹੈ। ਔਰ ਦੂਸਰੇ ਪਾਸੇ ਮੈਂ ਸਿਰਫ ਇਹ ਨਹੀਂ ਕਹਾਂਗੀ ਕਿ ਲੜਕੀ ਨੂੰ ਹੀ ਸਮਝਣ ਦੀ ਲੋੜ ਹੈ, ਸਸੁਰਾਲ ਘਰ ਨੂੰ ਵੀ ਉਹਨੂੰ ਦਿਲ ਤੋਂ ਅਪਣਾਉਣ ਦੀ ਲੋੜ ਹੁੰਦੀ ਹੈ।
ਹੂੰ ਹੂੰ। ਹੂੰ ਹੂੰ। ਜੀ।
ਜਿਹੜੀ ਲੜਕੀ ਅਸੀਂ ਵਿਆਹ ਕੇ ਲਿਆਏ ਹਾਂ, ਉਹ ਦੂਸਰੇ ਘਰ ਚੋਂ ਨਹੀਂ ਆਈ, ਉਹ ਆਪਣੇ ਘਰ ਦੇ ਵਿੱਚ ਆਈ ਆ। ਅਗਰ ਉਹਨੂੰ ਕਿਹਾ ਜਾਏ ਕਿ ਇਹ ਤੇਰਾ ਦੂਸਰਾ ਘਰ ਹੈ, ਤੇਰਾ ਪਰਾਇਆ ਘਰ ਹੈ, ਤੂੰ ਪਰਾਇਆ ਧਨ ਹੈ, ਉਹ ਬੱਚੀ ਦੇ ਅੰਦਰ ਜਿਹੜਾ ਨਾ ਉਹੀ ਭਾਵਨਾ ਜਿਹੜੀ ਘਰ ਕਰ ਜਾਂਦੀ ਹੈ।
ਹੂੰ ਹੂੰ। ਜੀ।
ਉਸ ਬੱਚੀ ਨੂੰ ਆਪਣੇ ਮਾਹੌਲ ਦੇ ਵਿੱਚ ਸੈੱਟ ਕਰਨਾ ਪੈਂਦਾ ਵੈ।
ਹੂੰ ਹੂੰ ਹੂੰ।
ਕੋਈ ਵੀ ਦੇਖੋ, ਜਨਮ ਤੋਂ ਹਰ ਚੀਜ਼ ਸਿੱਖ ਕੇ ਨਹੀਂ ਆਉਂਦਾ। ਬਚਪਨ ਤੋਂ ਇੱਕ ਬੱਚਾ ਹੁੰਦਾ, ਅਸੀਂ ਉਹਨੂੰ ਸਪੋਰਟ ਦਿੰਦੇ ਹਾਂ, ਅਸੀਂ ਉਹਨੂੰ ਖੜਾ ਕਰਨਾ ਸਿਖਾਉਂਦੇ ਹਾਂ, ਅਸੀਂ ਉਹਨੂੰ ਸਕੂਲ ਭੇਜਦੇ ਹਾਂ, ਹਰ ਹਰ ਇੱਕ ਸਿਸਟਮੈਟਿਕਲੀ ਚੀਜ਼ ਚੱਲਦੀ ਹੈ।
ਹੂੰ ਹੂੰ। ਹੂੰ ਹੂੰ। ਜੀ।
ਅਗਰ ਨਵੀਂ ਵਿਆਹੀ ਔਰਤ ਘਰ 'ਚ ਲੜਕੀ ਆਈ ਹੈ, ਅਸੀਂ ਉਹਦੇ ਤੋਂ ਐਕਸਪੈਕਟ ਕਰੀਏ ਕਿ ਆਉਂਦੇ ਹੀ ਉਹ ਸਾਡੇ ਮਾਹੌਲ 'ਚ ਢਲ ਜਾਏ, ਨਹੀਂ ਪੋਸੀਬਲ।
ਹੂੰ ਹੂੰ। ਜੀ।
ਉਹਨੂੰ ਹੌਲੀ ਹੌਲੀ ਆਪਣੇ ਘਰ ਦੇ ਤੌਰ ਤਰੀਕੇ ਸਮਝਾਉਣੇ ਪੈਂਦੇ ਆ, ਉਹਨੂੰ ਆਪਣੇ ਘਰ ਦੇ ਹਿਸਾਬ ਨਾਲ ਢਾਲਣਾ ਪੈਂਦਾ ਵੈ।
ਜੀ।
ਅਸੀਂ ਕਵਾਂਗੇ ਕਿ ਉਹ ਸਾਡੇ ਹਿਸਾਬ ਨਾਲ ਬਦਲ ਜਾਏ, ਨਹੀਂ, ਬਦਲਣਾ ਵੀ ਨਹੀਂ ਅਸੀਂ ਉਹਨੂੰ ਅਸੀਂ ਸਮਝਾਉਣ ਦੀ ਲੋੜ ਹੈ।
ਹੂੰ ਹੂੰ ਹੂੰ। ਹੂੰ ਹੂੰ।
ਕੁਛ ਉਹਦੀਆਂ ਜਿਹੜੀਆਂ ਅੱਛੀਆਂ ਚੀਜ਼ਾਂ, ਅੱਛਾਈਆਂ ਅਸੀਂ ਉਹਨੂੰ ਅਡਾਪਟ ਕਰੀਏ, ਕੁਛ ਆਪਣੀਆਂ ਉਹਦੇ ਉੱਪਰ ਅਸੀਂ।
ਜੀ, ਬਹੁਤ ਖੂਬ ਜੀ। ਜਿਸ ਤਰ੍ਹਾਂ ਅਸੀਂ ਕਹਿੰਦੇ ਇੱਕ ਜਿਹੜਾ ਬੂਟਾ ਹੁੰਦਾ, ਬੂਟਾ ਵੀ ਪੱਟ ਕੇ ਅਸੀਂ ਦੂਜੀ ਜਗ੍ਹਾ ਲਾਉਂਦੇ ਹਾਂ ਤਾਂ ਉਹਨੂੰ ਵੀ ਹਰਿਆ ਭਰਿਆ ਹੋਣ ਦੇ ਵਿੱਚ ਕੁਝ ਵਕਤ ਲੱਗ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜਦੋਂ ਬੱਚੀ ਆਪਣਾ ਘਰ ਛੱਡ ਕੇ, ਆਪਣੇ ਮਾਪਿਆਂ ਦਾ ਘਰ ਛੱਡ ਕੇ ਆਪਣੀ ਨਵੀਂ ਜ਼ਿੰਦਗੀ ਦਾ ਆਗਾਜ਼ ਕਰਦੀ ਹੈ, ਆਪਣੇ ਸਹੁਰੇ ਘਰ ਦੇ ਵਿੱਚ ਜਾਂਦੀ ਹੈ, ਉਹਨੂੰ ਵੀ ਕਾਫੀ ਸਾਰੀ ਸਮਝ ਦੇ ਵਿੱਚ ਵੀ ਥੋੜ੍ਹੀਆਂ ਮੁਸ਼ਕਿਲਾਂ ਵੀ ਆਉਂਦੀਆਂ, ਮੁਸ਼ਕਿਲਾਂ ਦਾ ਸਾਹਮਣਾ ਦੇਖੋ ਕਰਨਾ ਪੈਂਦਾ ਇਨਸਾਨ ਨੂੰ, ਕਿਉਂਕਿ ਉਹ ਇਕੱਲੀ ਤੇ ਉਹਦੇ ਸਾਹਮਣੇ ਇੰਨੇ 10 ਨਵੇਂ ਰਿਸ਼ਤੇ ਖੜੇ ਹੁੰਦੇ ਆ, ਜਿਨ੍ਹਾਂ ਨੂੰ ਇੱਕ ਇੱਕ ਨੂੰ ਸਮਝ ਕੇ ਉਹਨਾਂ ਦੇ ਨਾਲ ਡੀਲ ਕਰਨਾ ਬੱਚੀ ਵਾਸਤੇ ਵੀ ਥੋੜ੍ਹਾ ਔਖਾ ਹੁੰਦਾ।
ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿੱਦਾਂ ਪਰਾਇਆ ਧਨ ਅਸੀਂ ਕਹਿੰਦੇ ਆ, ਜਦੋਂ ਕੁੜੀ ਦਾ ਜਨਮ ਹੀ ਹੁੰਦਾ, ਧੀ ਜੰਮਦੀ ਕਿਸੇ ਦੇ ਵੀ ਘਰ, ਤੇ ਕਹਿੰਦੇ ਨੇ ਇਹ ਤਾਂ ਪਰਾਇਆ ਧਨ ਹੈ, ਜਾਂ ਮਾਪੇ ਅਜਿਹਾ ਵੀ ਮਹਿਸੂਸ ਕਰਦੇ ਨੇ ਕਿ ਇੱਕ ਬਹੁਤ ਵੱਡੀ ਸਾਡੇ ਉੱਤੇ ਜ਼ਿੰਮੇਵਾਰੀ ਆ ਗਈ, ਤੇ ਇਹਦੇ ਬਾਰੇ ਕਿ ਸਾਡੇ ਸਮਾਜ ਨੂੰ ਇੱਕ ਨਵੀਂ ਸੇਧ ਮਿਲ ਸਕੇ, ਕੀ ਕਹਿਣਾ ਚਾਹੋਗੇ?
ਮੈਂ ਦੇਖੋ, ਤੁਸੀਂ ਇੱਕ ਵਰਡ ਯੂਜ਼ ਕੀਤਾ, ਪਰਾਇਆ ਧਨ।
ਜੀ।
ਸਾਡੀ ਇੱਕ ਸਮਾਜ ਦੇ ਵਿੱਚ ਬਹੁਤ ਯੁੱਗਾਂ ਯੁਗਾਂਤਰਾਂ ਤੋਂ ਇਹ ਚੀਜ਼ ਚੱਲੀ ਆ ਰਹੀ ਹੈ ਕਿ ਲੜਕੀ ਪਰਾਇਆ ਧਨ ਹੈ।
ਹੂੰ ਹੂੰ
ਅੱਜ ਨਵੀਂ ਸੋਚ ਦੀ ਲੋੜ ਹੈ, ਸਾਨੂੰ ਬੱਚਿਆਂ ਨੂੰ ਇਹ ਸਮਝਾਉਣ ਦੀ ਲੋੜ ਹੈ ਕਿ ਤੂੰ ਪਰਾਇਆ ਧਨ ਨਹੀਂ ਹੈ। ਨੰਬਰ 1, ਜਿਹੜਾ ਉਹਦਾ ਬਚਪਨ ਇੱਥੇ ਬੀਤਿਆ, ਜਿਹੜੇ ਅਗਲੇ ਘਰ ਜਾ ਰਹੀ ਹੈ, ਉਹ ਉਹਦਾ ਆਪਣਾ ਘਰ ਹੈ।
ਜੀ।
ਦੇਖੋ, ਬਚਪਨ ਦੇ ਵੀ 25 ਸਾਲ ਲੜਕੀ ਨੇ ਆਪਣੇ ਪੇਕਿਆਂ ਦੇ ਘਰ ਗੁਜ਼ਾਰਤੇ। ਜਿਹੜਾ ਉਹਦਾ ਲੰਬਾ ਟਾਈਮ ਹੈ ਜ਼ਿੰਦਗੀ ਦਾ, ਤਿੰਨ ਪੜਾਵ ਸਮਝ ਲਓ ਤੁਸੀਂ, ਉਹਨੇ ਸਹੁਰਿਆਂ ਦੇ ਘਰ ਦੇ ਵਿੱਚ ਵਰਤਾਣੇ।
ਹੂੰ ਹੂੰ ਜੀ।
ਨੰਬਰ 2, ਉਸ ਘਰ ਦੇ ਵਿੱਚ ਗਈ ਹੈ, ਉਸਨੇ ਘਰ ਦਾ ਵੰਸ਼ ਵੀ ਚਲਾਉਣਾ ਹੈ। ਉਹ ਉੱਥੇ ਹੀ ਉਹਦੇ ਭੈਣ ਭਰਾ ਜਿਹੜੇ ਜਿੰਨੇ ਰਿਸ਼ਤੇਦਾਰ ਹੈ ਨਾ, ਉਹ ਸਮਝ ਲਓ ਉਹਦੇ ਨਵੇਂ ਰਿਸ਼ਤੇਦਾਰ ਨਵੇਂ ਬਣੇ ਆ।
ਹੂੰ ਹੂੰ ਜੀ।
ਜਦੋਂ ਲੜਕੀ ਘਰ ਛੋੜ ਕੇ ਜਾਂਦੀ ਹੈ, ਸਭ ਤੋਂ ਪਹਿਲਾਂ ਤਾਂ ਉਹਨੂੰ ਲੱਗਦਾ ਹੈ ਕਿ ਮੈਂ ਇੱਥੇ ਸਾਰੇ ਮੇਰੇ ਵਾਸਤੇ ਅਜਨਬੀ ਹੈ।
ਹੂੰ ਹੂੰ
ਦੇਖੋ, ਇੱਕ ਅਜਨਬੀ ਪਰਿਵਾਰ ਹੁੰਦਾ। ਹੁਣ ਲਵ ਮੈਰਿਜ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਹੋ ਰਹੀ ਹੈ, ਲਵ ਮੈਰਿਜ ਦੇ ਵਿੱਚ ਵੀ ਤੁਸੀਂ ਸਿਰਫ ਲੜਕੇ ਨੂੰ ਜਾਣਦੇ ਹੁੰਦੇ ਹੋ, ਸ਼ਾਇਦ ਕਈ ਵਾਰੀ ਉਹਦੇ ਮਾਂ-ਬਾਪ ਜਾਂ ਰਿਸ਼ਤੇਦਾਰਾਂ ਨੂੰ ਨਹੀਂ ਜਾਣਦੇ ਹੁੰਦੇ।
ਹੂੰ ਹੂੰ ਜੀ।
ਤੇ ਜਦੋਂ ਲੜਕੀ ਨਵੇਂ ਘਰ 'ਚ ਜਾਂਦੀ ਹੈ, ਉਹਨੂੰ ਸਾਰਿਆਂ ਨੂੰ ਪਹਿਚਾਨਣ ਦੀ ਲੋੜ ਪੈਂਦੀ ਹੈ।
ਨਾਲੇ ਜਾਣਨਾ ਹੁੰਦਾ ਕਿ ਇੱਕ ਗੱਲਾਂ ਬਾਤਾਂ ਦੇ ਜ਼ਰੀਏ ਇੱਕ ਘਰ ਜਾ ਕੇ ਰਹਿਣਾ, ਮਤਲਬ ਆਪਣੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਤੇ ਉਹਨਾਂ ਚੀਜ਼ਾਂ ਨਾਲ ਡੀਲ ਕਰਨਾ, ਦੋਨੋਂ ਚੀਜ਼ਾਂ ਅਲੱਗ ਹੁੰਦੀਆਂ।
ਮੈਂ ਉੱਥੇ ਹੀ ਤੁਹਾਨੂੰ ਦੱਸ ਰਹੀ ਸੀ ਕਿ ਲੜਕੀ ਕਈ ਵਾਰੀ ਕੀ ਹੁੰਦਾ ਹੈ, ਆਪਣਾ ਪਿਛਲਾ ਬਚਪਨ ਯਾਦ ਕਰ ਕਰਕੇ ਨਾ ਆਪਣੇ ਅੰਦਰ ਇਮੋਸ਼ਨਲ ਹੁੰਦੀ ਰਹਿੰਦੀ ਹੈ, ਜਦ ਕਿ ਉਹਨੂੰ ਜ਼ਰੂਰਤ ਇਸ ਚੀਜ਼ ਦੀ ਨਹੀਂ ਹੁੰਦੀ।
ਜੀ। ਹੂੰ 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 ਹੂੰ
ਉਹਨੂੰ ਸੋਚਣਾ ਚਾਹੀਦਾ ਕਿ ਮੈਂ ਨਵੇਂ ਵਾਤਾਵਰਨ 'ਚ ਆਈ ਹਾਂ ਤੇ ਇਹਨੂੰ ਮੈਂ ਕਿੱਦਾਂ ਆਪਣੇ ਅੰਦਰ ਢਾਲਣਾ ਹੈ, ਹਨਾ।
ਜੀ।
ਜੇਕਰ ਸੱਸ ਮਾਂ ਦੇ ਨਾਲ ਮਾਂ ਸਮਝੇ ਸੱਸ ਨੂੰ ਵੀ।
ਹੂੰ ਹੂੰ
ਦੇਖੋ, ਮੈਂ ਅੱਜ ਕੱਲ੍ਹ ਦੀਆਂ ਸੱਸਾਂ ਵੀ ਬੁਰੀਆਂ ਨਹੀਂ, ਸਾਡੀ ਇੱਕ ਸੋਚ ਬਣ ਚੁੱਕੀ ਹੈ ਕਿ ਸੱਸ ਜਿਹੜੀ ਆ ਉਹ ਦੋ ਸੱਸੇ ਲੱਗਦੇ ਆ ਤੇ ਜੀ ਇਹ ਸੱਪ ਹੈ, ਇਹ ਉਹ।
ਹੂੰ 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 ਹੂੰ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅੱਜ ਨੂੰਹ ਸੱਸ ਇੱਕ ਦੋਸਤਾਨਾ ਮਾਹੌਲ 'ਚ ਰਹਿ ਰਹੀਆਂ।
ਜੀ।
ਤੁਸੀਂ ਦੇਖਦੇ ਹੋ ਨੂੰਹ ਸੱਸ ਇਕੱਠੀਆਂ ਕਿੱਟੀਆਂ ਤੇ ਜਾਂਦੀਆਂ ਨੇ।
ਜੀ।
ਤੇ ਸਾਨੂੰ ਜ਼ਰੂਰਤ ਹੈ ਇੱਕ ਸੱਸ ਨੂੰ ਵੀ ਮਾਂ ਸਮਝੋ।
ਹੂੰ ਹੂੰ
ਔਰ ਜਿਹੜੀ ਅੱਜ ਕੱਲ੍ਹ ਦੇਖੋ, ਸੱਸ ਦੇ ਵੀ ਦੋ ਦੋ, ਇੱਕ ਇੱਕ, ਦੋ ਦੋ ਬੱਚੇ, ਜੇ ਬੱਚੀ ਉਧਰੋਂ ਆਈ ਹੈ, ਦੋ ਭੈਣ ਭਰਾ ਨੇ, ਤੇ ਇੱਧਰ ਵੀ ਸ਼ਾਇਦ ਦੋ ਭਰਾ ਜਾਂ ਦੋ ਇੱਕ ਭੈਣ ਭਰਾ ਹੋਣਗੇ, ਤੇ ਸੱਸ ਨੂੰ ਵੀ ਉਨੀ ਲੋੜ ਹੈ ਨੂੰਹ ਦੀ, ਹਨਾ।
ਹੂੰ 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 ਜੀ। ਜੀ।
ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ ਕਿ ਬਚਪਨ 'ਚ ਸਾਨੂੰ ਇੱਕ ਦੂਜੇ ਦੇ ਸਹਿਯੋਗ ਦੀ ਲੋੜ ਹੈ, ਇਸ ਤਰ੍ਹਾਂ ਹੀ ਸੱਸ ਨੂੰ ਵੀ ਨੂੰਹ ਦੀ ਸਹਿਯੋਗ ਦੀ ਲੋੜ ਹੈ।
ਹੂੰ ਹੂੰ ਜੀ।
ਆਪਣੇ ਅੰਦਰ ਦੀ ਉਹ ਜਿਹੜੀ ਸੋਚ ਹੈ ਨਾ, ਉਹ ਬਦਲਣ ਦੀ ਲੋੜ ਹੈ।
ਜੀ।
ਔਰ ਦੂਸਰੀ ਗੱਲ, ਅਸੀਂ ਕਹਿ ਦਿੰਦੇ ਹਾਂ ਕਿ ਸਾਡੀ ਮਾਂ ਨੇ ਕੁਝ ਕਹਿ ਦਿੱਤਾ ਸਾਨੂੰ, ਸਪੋਜ਼, ਅਸੀਂ ਕਦੇ ਗੁੱਸਾ ਨਹੀਂ ਕਰਦੇ, ਮੰਮਾ ਨੂੰ ਫਿਰ ਉਹ ਕਹਿੰਦੇ ਗਲਵੱਕੜੀ ਪਾ ਕੇ ਮਾਂ ਨਾਲ ਪਿਆਰ ਕਰ ਲੈਂਦੇ ਹਾਂ।
ਹੂੰ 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 ਜੀ।
ਜੇ ਤੁਸੀਂ ਸੱਸਾਂ ਨੂੰ ਵੀ ਇੱਕ ਗਲਵੱਕੜੀ ਪਾ ਕੇ ਪਿਆਰ ਕਰ ਲਓ, ਤੇ ਮੈਂ ਕਹਿੰਦੀ ਹਾਂ ਸੱਸਾਂ ਵੀ ਕੋਈ ਮਾੜੀਆਂ ਨਹੀਂ ਹੈਗੀਆਂ।
ਜੀ ਬਿਲਕੁਲ, ਜਿੱਦਾਂ ਸਾਡੇ ਪੁਰਾਣੇ ਲੋਕ ਗੀਤਾਂ 'ਚ ਹੁੰਦਾ ਸੀਗਾ ਨਾ ਕਿ ਕਿਹਾ ਜਾਂਦਾ ਸੀਗਾ ਕਿ ਨੂੰਹ ਸੱਸ ਦਾ ਮੁਕਾਬਲਾ ਆਹਮੋ ਸਾਹਮਣੇ, ਇਹ ਗੱਲਾਂ ਮਜ਼ਾਕ ਦੇ ਵਿੱਚ ਹੁੰਦੀਆਂ ਸੀਗੀਆਂ, ਇੱਕ ਦੂਸਰੇ ਨੂੰ ਐਵੇਂ ਛੇੜਖਾਨੀ ਕਰਨ ਵਾਸਤੇ ਹੁੰਦੀਆਂ ਸੀ ਰਿਸ਼ਤਿਆਂ ਦੇ ਵਿੱਚ, ਤੇ ਅਸੀਂ ਉਹਨਾਂ ਦਾ ਪ੍ਰਭਾਵ ਇੰਨਾ ਜ਼ਿਆਦਾ ਲੈ ਲਿਆ, ਉਹ ਮਜ਼ਾਕ ਤੋਂ ਹਟ ਕੇ ਆਪਣੀ ਜ਼ਿੰਦਗੀ ਦੇ ਅੰਦਰ ਹੀ ਉਹਨੂੰ ਗਹਿਰਾਈ ਤੱਕ ਡੁਬੋ ਕੇ ਰੱਖ ਲਿਆ ਕਿ ਸ਼ਾਇਦ ਜਿੰਨੇ ਵੀ ਸਹੁਰਿਆਂ ਦੇ ਰਿਸ਼ਤੇ ਹੁੰਦੇ ਨੇ, ਸ਼ਾਇਦ ਮਾੜੇ ਹੀ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ। ਜਿੱਦਾਂ ਤੁਸੀਂ ਕਿਹਾ, ਇਹ ਚੀਜ਼ਾਂ ਮਜ਼ਾਕ ਵਾਸਤੇ ਬਣੀਆਂ ਚੀਜ਼, ਪਰ ਅਸੀਂ ਇਹਨਾਂ ਨੂੰ ਪੋਜ਼ਿਟਿਵ ਲੈ ਲਿੱਤਾ ਵੈ।
ਜੀ ਜੀ ਜੀ।
ਅਸੀਂ ਇਹਨਾਂ ਨੂੰ ਤਾਂ ਨੈਗੇਟਿਵ ਤਰੀਕੇ ਨਾਲ ਸੋਚਦੇ ਹਾਂ ਕਿ ਸੱਸ ਬੁਰੀ ਹੈ, ਬਟ ਅਸੀਂ ਸੋਚ ਨੂੰ ਬਦਲ ਲਈਏ ਕਿ ਇਹ ਮੇਰਾ ਪਰਿਵਾਰ ਹੈ, ਦੇਵਰ ਮੇਰਾ ਭਰਾ ਹੈ।
ਹੂੰ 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 ਜੀ।
ਜਿਸ ਤਰ੍ਹਾਂ ਤੁਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਇੱਕ ਖੂਨ ਦਾ ਰਿਸ਼ਤਾ ਹੁੰਦਾ ਵੈ।
ਹੂੰ ਹੂੰ ਹੂੰ
ਦੇਖੋ ਅਰਚਨਾ ਜੀ, ਅਸੀਂ ਪੇਕੇ ਘਰੋਂ ਆਏ ਹਾਂ ਨਾ, ਸਾਡਾ ਖੂਨ ਦਾ ਰਿਸ਼ਤਾ ਹੈ।
ਹੂੰ ਹੂੰ
ਸਹੁਰੇ ਘਰ ਚ ਆਏ ਹਾਂ, ਸਾਡਾ ਪਿਆਰ ਦਾ ਰਿਸ਼ਤਾ ਹੈ।
ਜੀ।
ਪਿਆਰ ਔਰ ਵਿਸ਼ਵਾਸ, ਵਿਸ਼ਵਾਸ ਜਿਹੜਾ ਵੈ ਉਹ ਹਰ ਇੱਕ ਰਿਸ਼ਤੇ ਦੀ ਜੜ ਮੈਂ ਕਵਾਂਗੀ।
ਹੂੰ ਹੂੰ ਹੂੰ
ਅੱਜ ਦੇ ਮਾਹੌਲ ਦੇ ਵਿੱਚ ਇੱਕ ਪਾਸਵਰਡ ਬਣ ਚੁੱਕਾ ਹੈ ਵਿਸ਼ਵਾਸ। ਜੇ ਤੁਹਾਡਾ ਰਿਸ਼ਤਿਆਂ ਦੇ ਵਿੱਚ ਵਿਸ਼ਵਾਸ ਟੁੱਟ ਗਿਆ ਤੇ ਰਿਸ਼ਤੇ ਜਿਹੜੇ ਆ ਤਾਰ-ਤਾਰ ਹੋ ਜਾਂਦੇ ਆ।
ਜੀ।
ਔਰ ਵਿਸ਼ਵਾਸ ਜਿਹੜਾ ਇੱਕ ਜੜ ਦੇ ਸਮਾਨ ਹੈ।
ਹੂੰ ਹੂੰ
ਅਗਰ ਇੱਕ ਜਿੱਦਾਂ ਵ੍ਰਿਕਸ਼ ਤੁਸੀਂ ਦੇਖਦੇ ਹੋ, ਇੱਕ ਪੌਦਾ ਹੀ ਹੈ, ਜਿਸ ਤਰ੍ਹਾਂ ਉਹਦੀ ਇੱਕ ਜੜ ਸੁੱਕ ਜਾਏ ਤੇ ਪੌਦੇ ਦੇ ਫੁੱਲ ਪੱਤੀਆਂ ਸਭ ਸੁੱਕ ਜਾਂਦੇ ਆ, ਇਦਾਂ ਹੀ ਜੜ ਵਿਸ਼ਵਾਸ ਅਗਰ ਟੁੱਟ ਜਾਂਦਾ ਹੈ ਤੇ ਰਿਸ਼ਤੇ ਜਿਹੜੇ ਆ ਦੁਬਾਰਾ ਜਿਹੜੇ ਜੋੜਨੇ ਬੜੇ ਮੁਸ਼ਕਲ ਹੋ ਜਾਂਦੇ।
ਜੀ।
ਇਸ ਕਰਕੇ ਮੈਂ ਦੋਨਾਂ ਧਿਰਾਂ ਚ ਕਵਾਂਗੀ, ਮੈਂ ਨਹੀਂ ਕਹਿੰਦੀ ਸਿਰਫ ਬੱਚਿਆਂ ਨੂੰ ਹੀ ਵਿਸ਼ਵਾਸ ਬਣਾਉਣ ਦੀ ਲੋੜ ਹੈ, ਉਹ ਦੂਸਰੇ ਪਾਸੇ ਸਾਨੂੰ ਸਹੁਰੇ ਪਰਿਵਾਰ ਨੂੰ ਵੀ ਬੱਚੀ ਦੇ ਨਾਲ ਇੱਕ ਵਿਸ਼ਵਾਸ ਜੋੜਨ ਦੀ ਲੋੜ ਹੈ।
ਹੂੰ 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 ਜੀ ਜੀ
ਦੋਨੋਂ ਤਰਫ ਵਿਸ਼ਵਾਸ ਹੋਏਗਾ, ਇਹ ਤਾਂ ਹੀ ਰਿਸ਼ਤੇ ਜਿਹੜੇ ਆ ਉਹ ਲਾਜਵਾਬ ਔਰ ਕਾਮਯਾਬ ਹੋਣਗੇ।
ਜੀ, ਬਿਲਕੁਲ ਜੀ, ਇਹ ਬਹੁਤ ਵਧੀਆ ਟਿਪ ਮਿਲਿਆ ਸਾਨੂੰ ਅੱਜ ਇਹਨਾਂ ਨਾਲ ਗੱਲ ਕਰਦੇ ਹੋਏ ਕਿ ਰਿਸ਼ਤੇ ਜਿਹੜੇ ਨੇ ਉਹ ਲਾਜਵਾਬ ਤੇ ਬਹੁਤ ਬਿਹਤਰੀਨ ਹੋ ਸਕਦੇ ਨੇ, ਤੇ ਉਹਦਾ ਇੱਕੋ ਹੀ ਟਿਪ ਹੈ, ਇਹਨਾਂ ਨੇ ਪਾਸਵਰਡ ਦੱਸਿਆ ਸਾਨੂੰ, ਵਿਸ਼ਵਾਸ। ਬਿਲਕੁਲ ਜੀ, ਵਿਸ਼ਵਾਸ ਹੋਏਗਾ ਰਿਸ਼ਤਿਆਂ ਦੇ ਵਿੱਚ, ਅਸੀਂ ਕੁਝ ਦਾ ਕੁਝ ਕਰ ਸਕਦੇ ਹਾਂ, ਆਪਣੇ ਰਿਸ਼ਤਿਆਂ ਦਾ ਨਿੱਘ ਮਾਣ ਸਕਦੇ ਹਾਂ, ਆਪਣੇ ਰਿਸ਼ਤਿਆਂ ਨੂੰ ਵਧਾ ਸਕਦੇ ਹਾਂ ਔਰ ਉਹਨਾਂ ਦਾ ਐਤਬਾਰ ਜਿਹੜਾ ਜਿੱਤ ਸਕਦੇ ਹਾਂ। ਸ਼ਕੁਨ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਅੱਜ ਦਾ ਜਿਹੜਾ ਜ਼ਮਾਨਾ ਹੈ ਪਹਿਲੇ ਜ਼ਮਾਨੇ ਦੇ ਨਾਲ, ਅੱਗੇ ਔਰਤ ਘਰ ਦੇ ਅੰਦਰ ਹੀ ਰਹਿੰਦੀ ਸੀਗੀ, ਉਹਨੂੰ ਜਿਸ ਤਰ੍ਹਾਂ ਕਿਹਾ ਜਾਂਦਾ ਸੀਗਾ, ਜਿਹੜੇ ਸਾਂਚੇ 'ਚ ਉਹਨੂੰ ਢਾਲਿਆ ਜਾਂਦਾ ਸੀ, ਉਹ ਢਲ ਜਾਂਦੀ ਸੀਗੀ। ਬਟ ਹੁਣ ਅੱਜ ਦੀ ਔਰਤ ਜਿਹੜੀ ਹੈ ਉਹ ਐਮਪਾਵਰਡ ਹੈ, ਉਹਦਾ ਸਸ਼ਕਤੀਕਰਨ ਹੋ ਚੁੱਕਾ ਹੋਇਆ। ਪੜ੍ਹ ਲਿਖ ਕੇ ਕੁੜੀਆਂ, ਮੈਂ ਕਹਿੰਦੀ ਹਾਂ ਤੁਸੀਂ ਦੇਖੋ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ ਨੇ, ਉਹਨਾਂ ਨੇ ਅਜਿਹੀਆਂ ਕਾਮਯਾਬੀਆਂ ਹਾਸਲ ਕੀਤੀਆਂ ਨੇ ਤੇ ਕੁੜੀਆਂ ਨੂੰ ਲੱਗਦਾ ਕਿ ਅਸੀਂ ਕਾਮਯਾਬ ਹੋ ਗਏ ਤੇ ਅਸੀਂ ਕਿਸੇ ਦੇ ਅੱਗੇ ਕਿਉਂ ਹੀ ਝੁਕੀਏ। ਔਰ ਗੱਲ ਠੀਕ ਵੀ ਹੈ। ਕਿ ਤੁਸੀਂ ਇਹ ਮੰਨਦੇ ਹੋ ਕਿ ਕਾਮਯਾਬ ਹੋਣਾ ਤੇ ਰਿਸ਼ਤਿਆਂ ਦੇ ਵਿੱਚ ਕਾਮਯਾਬ ਹੋਣਾ, ਇਹ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ?
ਤੁਸੀਂ ਵਰਡ ਯੂਜ਼ ਕੀਤਾ ਸਸ਼ਕਤੀਕਰਨ।
ਜੀ।
ਸਸ਼ਕਤੀਕਰਨ ਦੀ ਜਿਹੜੀ ਲਹਿਰ ਚੱਲੀ ਸੀ ਨਾ ਅਰਚਨਾ ਜੀ, ਉਹਦਾ ਮਤਲਬ ਸੀਗਾ ਕਿ ਇੱਕ ਲੜਕੀ ਜਿਹੜੀ ਹੈ ਜਾਂ ਔਰਤ ਜਿਹੜੀ ਹੈ ਉਹ ਕਮਜ਼ੋਰ ਹੈ, ਉਹਨੂੰ ਸ਼ਕਤੀਸ਼ਾਲੀ ਹੋਣ ਦੀ ਲੋੜ ਹੈ।
ਹੂੰ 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 ਹੂੰ
ਇੱਕ ਮਨੁੱਖ ਦੇ ਬਰਾਬਰ ਲੜਕੀ ਜਿਹੜੀ ਸੀ ਉਹ ਕਮਜ਼ੋਰ ਸੀਗੀ, ਪਰ ਸਸ਼ਕਤੀਕਰਨ ਦੇ ਨਾਲ ਨਾਲ ਹੀ ਸਾਨੂੰ ਇਹ ਇਕੁਐਲਿਟੀ ਹਰ ਕੰਮ ਦੇ ਵਿੱਚ ਸਾਨੂੰ ਮਤਲਬ ਬਰਾਬਰੀ ਮਿਲਣੀ ਚਾਹੀਦੀ ਸੀ।
ਹੂੰ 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 ਜੀ।
ਮਤਲਬ ਇਹ ਸੀਗਾ ਬਰਾਬਰੀ ਤਾਂ ਮਿਲ ਗਈ, ਪਰ ਨਾਲ ਦੀ ਨਾਲ ਦੇਖੋ ਜੇ ਸਸ਼ਕਤੀਕਰਨ ਦੇ ਨਾਲ ਇੱਕ ਸਹਿਨ ਸ਼ਕਤੀ ਔਰ ਸਮਝ ਸ਼ਕਤੀ, ਇਹ ਦੋਨੋਂ ਸ਼ਕਤੀਆਂ ਹੋਰ ਜੁੜ ਜਾਣ ਤੇ ਸੋਨੇ ਤੇ ਸੁਹਾਗਾ।
ਹੂੰ ਹੂੰ ਜੀ।
ਸਸ਼ਕਤੀਕਰਨ ਦਾ ਸਿਰਫ ਮਤਲਬ ਇਹ ਨਹੀਂ ਅਸੀਂ ਸਰੀਰਕ ਤੌਰ ਤੇ ਅਸੀਂ ਬਲਵਾਨ ਹੋ ਜਾਈਏ, ਅਸੀਂ ਜਿੱਦਾਂ ਦਬਾਅ ਪਾਈਏ ਸਾਡੇ ਦੇ ਵਿੱਚ ਹੁਣ ਤਾਂ ਸਟਰੋਂਗ ਹੋ ਜਾਈਏ। ਨਹੀਂ, ਸਟਰੋਂਗ ਹੋਣ ਦੇ ਨਾਲ ਨਾਲ ਸਾਨੂੰ ਸਮਝ ਸ਼ਕਤੀ ਦੀ ਬਹੁਤ ਲੋੜ ਹੈ।
ਹੂੰ ਹੂੰ ਹੂੰ
ਘਰ ਵਸਾਉਣ ਵਾਸਤੇ ਸਿਰਫ ਤੁਹਾਡਾ ਸਰੀਰਕ ਤੌਰ ਤੇ ਹੀ ਸਟਰੋਂਗ ਹੋਣਾ ਜ਼ਰੂਰੀ ਨਹੀਂ ਹੈ, ਤੁਹਾਨੂੰ ਸਮਝ ਸ਼ਕਤੀ ਔਰ ਸਹਿਣ ਸ਼ਕਤੀ ਦੀ ਬੜੀ ਲੋੜ ਹੈ।
ਹੂੰ ਹੂੰ
ਦੇਖੋ, ਸਹਿਣ ਸ਼ਕਤੀ ਤੋਂ ਭਾਵ ਹੈ ਮੇਰਾ ਘਰ 'ਚ ਛੋਟੀ ਜਿੰਨੀ ਗੱਲ ਹੁੰਦੀ ਹੈ, ਤੁਸੀਂ ਉਸ ਛੋਟੀ ਜਿਹੀ ਗੱਲ ਦੇ ਗੁੱਸੇ ਨੂੰ ਨਾ ਖਿੱਚ ਲੈਂਦੇ ਹੋ, ਇੰਨਾ ਕੁ ਖਿੱਚ ਲੈਂਦੇ ਹੋ ਕਿ ਉਹ ਇੱਕ ਦਾ ਨਾ ਤਾੜ ਦਾ ਬਣ ਜਾਂਦਾ ਹੈ, ਹਨਾ, ਪਹਾੜ ਬਣ ਜਾਂਦਾ ਹੈ।
ਹੂੰ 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 ਹੂੰ
ਜਦੋਂ ਅਸੀਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਸੱਸ ਮਾਂ ਨੇ ਕੁਝ ਕਹਿ ਦਿੱਤਾ, ਸਬਜ਼ੀ ਬਣਾਈ ਹੈ, ਨਹੀਂ ਠੀਕ ਬਣੀ, ਤੁਸੀਂ ਪਿਆਰ ਨਾਲ ਵੈਸੇ ਹੀ ਪਹਿਲਾਂ ਬਣਾਉਣ ਤੋਂ ਪਹਿਲਾਂ, ਤੁਸੀਂ ਨਵੇਂ ਘਰ 'ਚ ਗਏ ਹੋ ਜਾਂ ਤੁਸੀਂ ਉਸ ਘਰ ਦੇ ਬਹੂ ਹੋ, ਤੁਸੀਂ ਪੁੱਛੋ ਕਿ ਮੰਮਾ ਜੀ ਸਬਜ਼ੀ ਕੀ ਬਣਾਉਣੀ, ਮੰਮਾ ਨਮਕ ਮਿਰਚ ਕਿਸ ਤਰ੍ਹਾਂ ਦਾ ਖਾਂਦੇ ਹੋ।
ਹੂੰ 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 ਹੂੰ
ਮਤਲਬ ਇਹ ਛੋਟੀਆਂ ਛੋਟੀਆਂ ਟੋਟਕੇ ਹੀ ਹੈ।
ਜੀ।
ਨੰਬਰ 2, ਅਗਰ ਤੁਸੀਂ ਕੋਈ ਚੀਜ਼ ਬਣਾਈ ਹੈ, ਸੱਸ ਮਾਂ ਨੇ ਬਣਾਈ ਹੈ, ਤੁਸੀਂ ਉਹਦੀ ਪ੍ਰਸ਼ੰਸਾ ਕਰੋ। ਪ੍ਰੇਜ਼ ਜਿਹੜੀ ਹੈ ਨਾ, ਉਹ ਤੁਹਾਨੂੰ ਇੱਕ ਡੋਜ਼ ਹੈ, ਐਨਰਜੀ ਮਿਲਦੀ ਹੈ।
ਹੂੰ ਹੂੰ ਹੂੰ
ਅਗਰ ਨੂੰਹ ਨੇ ਵੀ ਕੋਈ ਅੱਛਾ ਕੰਮ ਕੀਤਾ ਹੈ ਤੇ ਉਹਨੂੰ ਤੁਸੀਂ ਉਹਨੂੰ ਤਾਰੀਫ ਕਰੋ।
ਹੂੰ ਹੂੰ
ਤਾਰੀਫ ਐਸੀ ਚੀਜ਼ ਹੈ ਨਾ, ਬੰਦੇ ਨੂੰ ਬਦਲ ਕੇ ਰੱਖ ਦਿੰਦੀ ਹੈ।
ਜੀ।
ਇਸ ਕਰਕੇ ਅਸੀਂ ਹਰ ਇੱਕ ਦੀਆਂ ਕਮੀਆਂ ਨਹੀਂ ਦੇਖੋ, ਕਮੀਆਂ ਦੇਖੋਗੇ ਤੁਹਾਨੂੰ ਕਮੀਆਂ ਹੀ ਨਜ਼ਰ ਆਉਣਗੀਆਂ।
ਜੀ।
ਤੁਸੀਂ ਨਾਲ ਦੀ ਨਾਲ ਅਗਲੇ ਦੀਆਂ ਪਲੱਸ ਪੁਆਇੰਟ ਵੀ ਦੇਖੋ। ਉਹ ਕਹਿੰਦੇ ਇੰਨੀਆਂ ਕਮੀਆਂ ਵੀ ਨਾ ਤਰਾਸ਼ੋ ਕਿਸੇ ਦੇ ਵਿੱਚ ਕਿ ਤੁਸੀਂ ਉਹਨੂੰ ਜ਼ਿੰਦਗੀ ਚੋਂ ਤੁਹਾਨੂੰ ਕੱਢਣਾ ਪੈ ਜਾਏ। ਨਹੀਂ, ਤੁਸੀਂ ਉਸ ਕਮੀਆਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ।
ਹੂੰ ਹੂੰ
ਨੰਬਰ 2, ਮੈਂ ਇੱਕ ਚੀਜ਼ ਹੋਰ ਕਹਿਣਾ ਚਾਹਾਂਗੀ, ਜਿਹੜੀਆਂ ਲੜਕੀਆਂ ਪਰਾਏ ਘਰ 'ਚ ਜਾਂਦੀਆਂ ਨੇ, ਉਹ ਸਮਝਦੀਆਂ ਪਤਾ ਕੀ ਹੈ ਕਿ ਸਾਡਾ ਹੀ ਜਿਹੜਾ ਜੋ ਅਸੀਂ ਕਹਿ ਰਹੇ ਉਹੀ ਸਹੀ ਹੈ, ਮੈਂ ਸਹੀ ਹਾਂ, ਠੀਕ ਹੈ, ਪਰ ਮੈਂ ਹੀ ਸਹੀ ਹਾਂ, ਇਹ ਗਲਤ ਹੈ।
ਹੂੰ ਹੂੰ ਹੂੰ
ਜੇ ਸੱਸ ਮਾਂ ਵੀ ਇਹ ਸੋਚੇ ਨਾ, ਨਹੀਂ ਤੁਸੀਂ ਠੀਕ ਹੋ ਸਕਦੇ ਹੋ ਪਰ ਤੁਸੀਂ ਹੀ ਠੀਕ ਹੋ, ਇਹ ਗਲਤ ਹੈ।
ਜੀ।
ਦੂਸਰਾ ਬੰਦਾ ਵੀ ਠੀਕ ਹੋ ਸਕਦਾ ਹੈ।
ਜੀ।
ਦੋਨਾਂ ਨੂੰ ਇੱਕ ਦੂਸਰੇ ਨੂੰ, ਪਰਿਵਾਰਾਂ ਨੂੰ ਮੈਂ ਤਾਂ ਇਹੀ ਕਹਾਂਗੀ, ਦੇਖੋ ਪਰਿਵਾਰ ਦੇ ਵਿੱਚ ਕਿ ਸੱਸ ਬਹੂ ਹੀ ਨਹੀਂ ਹੈ, ਹਸਬੰਡ ਵੀ ਆਉਂਦਾ ਵੈ, ਹਸਬੰਡ ਨੂੰ ਵੀ ਸਮਝਣ ਦੀ ਲੋੜ ਹੈ ਕਿ ਮੇਰੀ ਵਾਈਫ ਜੇ ਮੈਨੂੰ ਕੁਝ ਕਹਿ ਰਹੀ ਹੈ, ਸਮਝਾ ਰਹੀ ਹੈ, ਤੇ ਇਹ ਕਿੱਥੇ ਇਹਨੂੰ ਕੋਈ ਕਮੀ ਕਿੱਥੇ ਕਿੱਥੇ ਆ ਰਹੀ ਹੈ, ਉਸ ਕਮੀ ਨੂੰ ਦੂਰ ਕੀਤਾ ਜਾਏ।
ਹੂੰ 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 ਜੀ। ਵੀ ਹਰ ਜਗ੍ਹਾ ਦੇ ਉੱਤੇ ਮਾਂ ਵੀ ਸਹੀ ਨਹੀਂ ਹੋ ਸਕਦੀ, ਹਰ ਜਗ੍ਹਾ ਤੇ ਬੀਵੀ ਵੀ ਸਹੀ ਨਹੀਂ ਹੋ ਸਕਦੀ।
ਹਾਂਜੀ, ਹਰ ਜਗ੍ਹਾ ਤੇ ਇੱਕ ਬੈਲੈਂਸ ਬਣਾਉਣਾ ਪਰਿਵਾਰ ਦੇ ਵਿੱਚ ਬਹੁਤ ਜ਼ਰੂਰੀ ਹੈ।
ਜੀ। ਜੀ। ਹੂੰ ਹੂੰ
ਔਰ ਦੇਖੋ ਇਹ ਪਿੱਲਰ ਹੁੰਦੇ ਆ ਸਾਡੇ ਪਰਿਵਾਰ ਦੇ, ਚਾਰ ਪਿੱਲਰ ਮੈਂ ਕਹਾਂਗੀ, ਕੇਅਰਿੰਗ, ਸ਼ੇਅਰਿੰਗ, ਬੇਅਰਿੰਗ ਔਰ ਹੀਅਰਿੰਗ।
ਹੂੰ ਹੂੰ
ਹਰ ਇੱਕ ਨੂੰ ਸੁਣਨਾ, ਹਰ ਇੱਕ ਨੂੰ ਬਰਦਾਸ਼ਤ ਕਰਨਾ ਔਰ ਉਸ ਦੇ ਉੱਤੇ ਜਿਹਨੂੰ ਕਹਿੰਦੇ ਹਰ ਇੱਕ ਦੀ ਕੇਅਰ ਕਰਨਾ, ਇਹ ਚੀਜ਼ਾਂ ਬੜੀਆਂ ਕਾਊਂਟ ਕਰਦੀਆਂ ਨੇ।
ਹੂੰ ਜੀ।
ਇਹਨਾਂ ਚੀਜ਼ਾਂ ਤੇ ਕਿ ਛੋਟੀਆਂ-ਛੋਟੀਆਂ ਗੱਲਾਂ ਤੇ ਅਸੀਂ ਧਿਆਨ ਰੱਖ ਲਈਏ ਨਾ, ਤੇ ਘਰ ਦੇ ਮਸਲੇ ਘਰ 'ਚ ਹੀ ਸੁਲਝ ਜਾਂਦੇ ਆ।
ਹੂੰ ਹੂੰ ਹੂੰ
ਪਰ ਅਗਰ ਸਪੋਜ਼ ਤੁਹਾਡਾ ਘਰ ਦਾ ਮਸਲਾ ਘਰ 'ਚ ਨਹੀਂ ਸੁਲਝਦਾ, ਤੇ ਤੁਸੀਂ ਤੀਸਰੇ ਬੰਦੇ ਦੀ ਕੋਈ ਸਲਾਹ ਲੈ ਸਕਦੇ ਹੋ, ਮਸ਼ਵਰਾ ਲੈ ਸਕਦੇ ਹੋ।
ਹੂੰ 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 ਹੂੰ
ਸਾਡੇ ਵਰਗੀਆਂ ਸੰਸਥਾਵਾਂ ਨੇ, ਕਈ ਵਾਰੀ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਉਹ ਮੈਂ ਹੁਣ ਤੁਹਾਨੂੰ ਕਹਿਣਾ ਨਹੀਂ ਚਾਹੁੰਦੀ, ਮੇਰੇ ਕੋਲ ਕਈ ਵਾਰੀ ਇੱਦਾਂ ਦੇ ਵੀ ਕੇਸ ਆ ਜਾਂਦੇ ਆ ਕਿ ਤੋੜਨ ਤੜਾਉਣ ਤੇ ਜੁੜੇ ਹੋਏ ਆ।
ਜੀ। ਹੂੰ ਹੂੰ
ਆਪਾਂ ਕਿਉਂ ਪਹਿਲਾਂ ਅਸੀਂ ਕਿਸੇ ਦੀ ਸਲਾਹ ਲੈ ਲਈਏ, ਜੇ ਸਾਡਾ ਘਰ ਜੁੜ ਸਕਦਾ, ਅਸੀਂ ਕਿਉਂ ਉਸ ਤੋੜਨ ਵਾਲੇ ਪਾਸੇ ਜਾਈਏ?
ਜੀ।
ਦੇਖੋ ਅਗਰ ਘਰ 'ਚ ਵੀ ਦਰਾੜ ਪੈ ਜਾਂਦੀ ਹੈ ਨਾ, ਅਸੀਂ ਉਹਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ
ਅਗਰ ਰਿਸ਼ਤਿਆਂ ਦੇ ਵਿੱਚ ਵੀ ਤਰੇੜਾਂ ਆ ਗਈਆਂ ਨੇ ਤੇ ਆਪਾਂ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਤੋੜਨ ਦੀ ਕੋਸ਼ਿਸ਼ ਨਾ ਕਰੀਏ।
ਹੂੰ ਹੂੰ ਜੀ, ਬਿਲਕੁਲ ਜੀ, ਬਿਲਕੁਲ ਤੁਸੀਂ ਠੀਕ ਆਖਿਆ। ਜਿਹੜਾ ਤਰੇੜਾਂ ਆ ਜਾਂਦੀਆਂ, ਅਸੀਂ ਪਹਿਲਾਂ ਕੋਸ਼ਿਸ਼ ਇਹੀ ਕਰੀਏ ਕਿ ਉਹ ਤਰੇੜ ਆਵੇ ਹੀ ਨਾ, ਕਿਉਂਕਿ ਜਿਹੜੀ ਚੀਜ਼ ਭਰੀ ਹੋਈ ਹੁੰਦੀ ਹੈ ਨਾ, ਜਿਹਨੂੰ ਅਸੀਂ ਭਰ ਕੇ ਰਿਪੇਅਰ ਕਰਦੇ ਹਾਂ, ਉਹਦਾ ਉਹ ਮਜ਼ਾ ਨਹੀਂ ਰਹਿ ਜਾਂਦਾ। ਪਹਿਲਾਂ ਕੋਸ਼ਿਸ਼ ਇਹੀ ਕਰੋ ਕਿ ਕਿਸੇ ਦਾ ਦਿਲ ਸਾਡੀ ਵਜ੍ਹਾ ਦੇ ਨਾਲ ਨਾ ਦੁਖੇ। ਤੇ ਜਿਹੜੇ ਸਹੁਰਾ ਪਰਿਵਾਰ ਆ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਕੁੜੀ ਆਪਣਾ ਹਰ ਚੀਜ਼ ਛੱਡ ਕੇ, ਆਪਣੇ ਰਿਸ਼ਤਿਆਂ ਨੂੰ ਛੱਡ ਕੇ ਇੱਕ ਜ਼ਿੰਦਗੀ ਨਵੀਂ ਸ਼ੁਰੂ ਕਰਨ ਦੇ ਵਾਸਤੇ ਤੁਹਾਡੇ ਘਰ ਦੇ ਵਿੱਚ ਆਈ ਹੈ, ਤੁਹਾਡੇ ਵੰਸ਼ ਨੂੰ ਅੱਗੇ ਲੈ ਕੇ ਜਾਣ ਵਾਸਤੇ ਆਈ ਹੈ। ਔਰ ਪੜ੍ਹੀਆਂ ਲਿਖੀਆਂ ਬੱਚੀਆਂ ਅੱਜ ਕੱਲ੍ਹ ਵੈਸੇ ਹੀ ਸਮਝਦਾਰ ਨੇ। ਜ਼ਰੂਰਤ ਹੈ ਸਹੁਰਿਆਂ ਨੂੰ ਵੀ ਸਮਝਣ ਦੀ ਤੇ ਧੀਆਂ ਨੂੰ, ਜਿਹੜੀਆਂ ਸਾਡੇ ਬੱਚੀਆਂ ਨੇ, ਉਹਨਾਂ ਨੂੰ ਵੀ ਸਮਝਣ ਦੀ। ਆਪਾਂ ਇੱਕ ਹੋਰ ਗੱਲ ਜਾਣਨਾ ਚਾਹਾਂਗੇ ਤੁਹਾਡੇ ਕੋਲੋਂ। ਜਿਸ ਤਰ੍ਹਾਂ ਅੱਜ ਕੱਲ੍ਹ ਦੀਆਂ ਕੁੜੀਆਂ ਕਾਫੀ ਜ਼ਿਆਦਾ ਪੜ੍ਹੀਆਂ ਹੋਈਆਂ ਨੇ, ਕੁੜੀਆਂ ਹਰ ਜਗ੍ਹਾ ਤੇ ਟੌਪ ਕਰਦੀਆਂ ਨੇ, ਉਹਦੇ ਨਾਲ ਨਾਲ ਇੱਕ ਇਹ ਵੀ ਚੀਜ਼ ਹੈ ਕਿ ਲਵ ਜਿਹੜਾ ਹੈ, ਬੱਚਿਆਂ ਨੂੰ ਆਪਸ 'ਚ ਪਿਆਰ ਹੋ ਜਾਂਦਾ ਔਰ ਮਾਪੇ ਉਸ ਰਿਸ਼ਤੇ ਨੂੰ ਕਰਨ ਵਾਸਤੇ ਹੋ ਜਾਂਦੇ ਕਿ ਚਲੋ ਠੀਕ ਹੈ, ਬੱਚਿਆਂ ਦਾ ਆਪਸੀ ਫੈਸਲਾ ਹੈ ਤੇ ਸਾਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਬਟ ਉਹਨਾਂ ਦੇ ਸਟੇਟਸ ਦੇ ਵਿੱਚ ਤਾਂ ਸੇਮ ਸਿਮਿਲੈਰਿਟੀ ਹੋ ਸਕਦੀ ਹੈ, ਬਰਾਬਰਤਾ ਹੋ ਸਕਦੀ ਹੈ, ਬਟ ਜਿਹੜੀ ਬੱਚੇ ਦੀ, ਜਿਹੜੀ ਕੁੜੀਆਂ ਦੀ ਨੌਕਰੀ ਹੁੰਦੀ ਹੈ, ਉਹ ਅਪਰ ਹੈਂਡ ਤੇ ਹੁੰਦੀ ਹੈ। ਜ਼ਿਆਦਾ ਕਮਾ ਰਹੀਆਂ ਹੁੰਦੀਆਂ ਕੁੜੀਆਂ, ਜ਼ਿਆਦਾ ਕਮਾ ਵੀ ਰਹੀਆਂ ਨੇ, ਬਟ ਜਿਹੜੇ ਮੁੰਡੇ ਨੇ ਉਹ ਕੁੜੀਆਂ ਨਾਲੋਂ ਘੱਟ ਕਮਾ ਰਹੇ ਨੇ, ਚਾਹੇ ਉਹਨਾਂ ਦੀ ਐਜੂਕੇਸ਼ਨ ਦੀ ਵਜ੍ਹਾ ਦੇ ਨਾਲ ਜਾਂ ਕੋਈ ਵੀ ਕਾਰਨ ਹੋ ਸਕਦਾ। ਉਹਦੇ ਕਰਕੇ ਵੀ ਮੈਂ ਦੇਖਿਆ ਕਾਫੀ ਘਰਾਂ ਦੇ ਵਿੱਚ ਜਿਹੜੇ ਮਸਲੇ ਉਹ ਉੱਠਦੇ ਨੇ ਕਿ ਇਹ ਜ਼ਿਆਦਾ ਕਮਾਉਂਦੀ ਹੈ ਔਰ ਲੜਕੇ ਦੇ ਅੰਦਰ ਉਹ ਇੱਕ ਇਨਫੀਰੀਓਰਿਟੀ ਕੰਪਲੈਕਸ ਜਿਹੜਾ ਹੈ ਉਹ ਆਉਣਾ ਸ਼ੁਰੂ ਹੋ ਜਾਂਦਾ ਤੇ ਉਹ ਕੁੜੀ ਨੂੰ ਦਬਾਉਣ ਵਾਸਤੇ ਅਲੱਗ-ਅਲੱਗ ਤਰ੍ਹਾਂ ਨਾਲ ਕਈ ਤਰ੍ਹਾਂ ਦੀਆਂ ਟਿਚਰਾਂ ਜਾਂ ਉਹਨੂੰ ਨੀਚਾ ਦਿਖਾਇਆ ਜਾਂਦਾ। ਉਸ ਸਿਚੁਏਸ਼ਨਸ ਦੇ ਵਿੱਚ ਤੁਸੀਂ ਸਹੁਰਿਆਂ ਨੂੰ ਕੀ ਕਹਿਣਾ ਚਾਹੋਗੇ?
ਤੁਸੀਂ ਬੜੀ ਵਧੀਆ ਗੱਲ ਕਹੀ ਹੈ ਕਿ ਲੜਕੀਆਂ ਅੱਜ ਕੱਲ੍ਹ ਕਮਾਊ ਹੋ ਗਈਆਂ ਨੇ।
ਜੀ
ਮੈਂ ਕਹਿੰਦੀ ਹਾਂ ਕਮਾਊ ਹੋਣਾ, ਪੈਸੇ ਕਮਾਉਣਾ ਬੁਰੀ ਗੱਲ ਨਹੀਂ ਹੈ, ਪਰ ਸਿਰਫ ਪੈਸੇ ਨੂੰ ਸਾਹਮਣੇ ਰੱਖ ਕੇ ਰਿਸ਼ਤਿਆਂ ਨੂੰ ਤੋੜਨਾ ਗਲਤ ਹੈ।
ਜੀ ਜੀ।
ਲੜਕੀ ਕਾਬਲ ਹੈ, ਕਾਬਲੀਅਤ ਉਹਦੀ ਇਹਦੇ 'ਚ ਹੀ ਹੈ ਕਿ ਉਹ ਪੈਸਾ ਵੀ ਕਮਾਏ ਪਰ ਘਰ ਵੀ ਵਸਾਏ।
ਹੂੰ ਹੂੰ ਜੀ।
ਅਸੀਂ ਇੱਕ ਵੱਡਾ ਨਾਅਰਾ ਲਗਾਇਆ ਹੋਇਆ ਹੈ ਕਿ ਬੱਚੀ ਪੜ੍ਹਾਓ ਤੇ ਉਹ ਕਹਿੰਦੇ ਘਰ ਬੱਚੀ ਬਚਾਓ, ਬੱਚੀ ਪੜ੍ਹਾਓ।
ਬੱਚੀ ਬਚਾਓ, ਬੱਚੀ ਪੜ੍ਹਾਓ। ਜੀ ਜੀ।
ਮੈਂ ਕਹਾਂਗੀ ਬੱਚੀ ਪੜ੍ਹਾਓ, ਘਰ ਵੀ ਵਸਾਓ।
ਹੂੰ ਹੂੰ
ਲੜਕੀਆਂ ਨੂੰ ਇਹ ਵੀ ਸਿੱਖਿਆ ਮਿਲਣੀ ਚਾਹੀਦੀ ਹੈ ਕਿ ਤੁਸੀਂ ਬਾਹਰ ਕੰਮ ਕਰ ਰਹੇ ਹੋ, ਤੁਹਾਡੀ ਕਾਬਲੀਅਤ ਇਹਦੇ 'ਚ ਹੈ, ਘਰ ਨੂੰ ਔਰ ਬਾਹਰ ਨੂੰ ਕਿਵੇਂ ਮੇਨਟੇਨ ਕਰਨਾ ਹੈ, ਦੋਨੋਂ ਪਾਸੇ ਹੀ ਬੈਲੈਂਸ ਰੱਖਣਾ।
ਜੀ। ਹੂੰ ਹੂੰ ਜੀ।
ਲੜਕੀ ਦੀ ਸਮਝਦਾਰੀ ਤੇ ਇਸੇ ਵਿੱਚ ਹੈ।
ਹੂੰ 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 ਹੂੰ
ਸਪੋਜ਼ ਦੇਖੋ, ਇੱਕ ਬੱਚੀ ਹੈ, ਛੋਟੀ ਹੈ, ਪੜ੍ਹੀ ਲਿਖੀ ਹੈ, ਹੋਸਟਲ 'ਚ ਰਹੀ ਹੈ, ਉਹਨੇ ਕਦੀ ਕੰਮ ਕਾਜ ਨਹੀਂ ਕੀਤਾ, ਪਰ ਹੁਣ ਸਹੁਰੇ ਪਰਿਵਾਰ 'ਚ ਆ ਗਈ ਹੈ, ਉਹਦੀ ਜ਼ਿੰਮੇਵਾਰੀ ਹੈ।
ਹੂੰ ਹੂੰ ਜੀ
ਜ਼ਿੰਮੇਵਾਰੀਆਂ ਨਿਭਾਉਣਾ ਬਹੁਤ ਵੱਡੀ ਚੀਜ਼ ਹੈ। ਦੇਖੋ, ਜਿੰਨੇ ਜ਼ਿੰਮੇਵਾਰੀਆਂ ਨਿਭਾ ਲਈਆਂ, ਉਹੀ ਘਰ ਦੇ ਵਿੱਚ ਪਾ ਜਾਂਦਾ ਸਾਨੂੰ। ਜਿਹੜਾ ਦੇਖੋ, ਕੋਈ ਵੀ ਬਚਪਨ ਤੋਂ ਲੈ ਕੇ ਹਰ ਅਸੀਂ ਜ਼ਿੰਮੇਵਾਰੀਆਂ ਨਾਲ ਹੀ ਪੈਦਾ ਹੁੰਦੇ ਹਾਂ, ਹਨਾ?
ਜੀ। ਹੂੰ ਹੂੰ
ਹਰ ਇੱਕ ਇਨਸਾਨ ਦੀ ਜ਼ਿੰਮੇਵਾਰੀ ਹੈ। ਤੁਸੀਂ ਬਾਹਰ ਕਿਸੇ ਦਫ਼ਤਰ 'ਚ ਕੰਮ ਕਰਦੇ ਹੋ ਤਾਂ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਿਸੇ ਸਕੂਲ 'ਚ ਕੰਮ ਕਰਦੇ ਹੋ ਤਾਂ ਵੀ ਤੁਹਾਡੀ ਜ਼ਿੰਮੇਵਾਰੀ ਹੈ, ਘਰ ਚਲਾਉਣਾ ਉਹ ਵੀ ਤੁਹਾਡੀ ਜ਼ਿੰਮੇਵਾਰੀ ਹੈ।
ਹੂੰ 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 ਜੀ।
ਤੇ ਇਹ ਘਰ ਨੂੰ ਔਰ ਬਾਹਰ ਨੂੰ ਕਿਵੇਂ ਅਸੀਂ ਸੰਯੋਜਨ ਕਰਨਾ ਹੈ, ਕਿਵੇਂ ਜੋੜਨਾ ਹੈ, ਕਿਵੇਂ ਉਸ ਨੂੰ ਚਲਾਉਣਾ ਹੈ। ਸਿਰਫ ਇਹ ਨਹੀਂ ਹੈ ਕਿ ਮੈਂ ਪੈਸਾ ਕਮਾ ਰਹੀ ਹਾਂ ਤੇ ਆਪਣਾ ਜਿਹਨੂੰ ਕਹਿੰਦੇ ਅਕੜ, ਆਪਣਾ ਹੰਕਾਰ ਵੀ ਨਹੀਂ ਦਿਖਾਣਾ।
ਹੂੰ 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 ਹੂੰ
ਉਹ ਕਹਿੰਦੇ ਹਰ ਇੱਕ ਚੀਜ਼ ਨੂੰ ਪਿਆਰ ਨਾਲ ਸੁਲਝਾਇਆ ਜਾ ਸਕਦਾ ਵੈ, ਨਾ ਕਿ ਅਕੜ ਕੇ ਨਹੀਂ।
ਜੀ।
ਇੱਕ ਕੁਦਰਤ ਦਾ ਹੈ ਕਾਨੂੰਨ ਕਿ ਜਦੋਂ ਅਸੀਂ ਉੱਪਰ ਜਾਣਾ ਹੁੰਦਾ ਨਾ, ਤੇ ਅਸੀਂ ਥੋੜਾ ਝੁੱਕ ਕੇ ਜਾਂਦੇ ਹਾਂ।
ਹੂੰ ਹੂੰ
ਪਹਾੜ ਤੇ ਚੜ੍ਹ ਰਹੇ ਹਾਂ, ਅਸੀਂ ਥੋੜਾ ਝੁਕਾਂਗੇ ਹਮੇਸ਼ਾ।
ਹੂੰ ਹੂੰ ਹੂੰ
ਤੁਸੀਂ ਦੇਖੋ ਝੁੱਕ ਕੇ ਚੱਲਦੇ ਹਾਂ, ਪਰ ਜਦੋਂ ਅਸੀਂ ਨੀਚੇ ਉਤਰਨਾ ਅਸੀਂ ਅਕੜਦੇ ਹਾਂ। ਅਗਰ ਤੁਸੀਂ ਉੱਨਤੀ ਤਰੱਕੀ ਕਰਨੀ ਹੈ ਤੇ ਬੇਟਾ ਥੋੜਾ ਜਿੰਨਾ ਝੁਕਣਾ ਮੈਂ ਕਹਿੰਦੀ ਕੋਈ ਗਲਤ ਨਹੀਂ ਹੈ।
ਹੂੰ ਹੂੰ ਹੂੰ
ਝੁਕਣ ਦਾ ਮਤਲਬ ਇਹ ਵੀ ਨਹੀਂ ਮੈਂ ਕਹਾਂਗੀ ਕਿ ਤੁਸੀਂ ਨਜਾਇਜ਼ ਸਹੋ, ਨਜਾਇਜ਼ ਸਹਿਣਾ ਨਹੀਂ ਮੈਂ ਕਹਿ ਰਹੀ।
ਜੀ। ਹੂੰ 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 ਹੂੰ
ਸਮਝ ਸ਼ਕਤੀ ਦੇ ਨਾਲ ਹਰ ਇੱਕ ਚੀਜ਼ ਨੂੰ, ਸਿਚੁਏਸ਼ਨ ਨੂੰ ਹੈਂਡਲ ਕਰਨਾ ਸਾਡੀ ਸਮਝਦਾਰੀ ਹੈ।
ਹੂੰ ਹੂੰ ਬਿਲਕੁਲ ਜੀ, ਜੇ ਕੋਈ ਗੱਲ ਹੋ ਵੀ ਜਾਂਦੀ ਹੈ ਘਰ, ਹਰ ਘਰ 'ਚ ਹੋ ਜਾਂਦੀ ਥੋੜ੍ਹੀ ਬਹੁਤ, ਉਹਨੂੰ ਸਮਝਣਾ ਚਾਹੀਦਾ, ਥੋੜ੍ਹਾ ਵਕਤ ਦੇਣਾ ਚਾਹੀਦਾ।
ਫਿਰ ਹੀ ਕਿਸੇ ਮਤਲਬ ਫੈਸਲੇ ਦੇ ਉੱਤੇ ਪਹੁੰਚਣਾ ਚਾਹੀਦਾ। ਔਰ ਕਈ ਵਾਰੀ ਅਜਿਹਾ ਵੀ ਮੈਂ ਵੇਖਿਆ ਕਿ ਜਦੋਂ ਅਸੀਂ ਗਰਮਾ ਗਰਮੀ ਦੇ ਵਿੱਚ ਸਾਹਮਣੇ ਵਾਲੇ ਨੇ ਇੱਕ ਅੱਖਰ ਆਖਿਆ ਤੇ ਮੈਂ 10 ਆਖ ਦਿੱਤੇ, ਤੇ ਤੁਸੀਂ ਕਰਕੇ ਦੇਖਣਾ ਇਹ ਫਾਰਮੂਲਾ ਵੈਸੇ ਕਿ ਜਦੋਂ ਲੜਾਈ ਹੋ ਰਹੀ ਹੁੰਦੀ ਨਾ, ਇੱਕ ਬੰਦਾ ਅਗਰ ਚੁੱਪ ਕਰ ਜਾਏ ਤੇ ਉਹੀ ਗੱਲ ਤੁਸੀਂ ਆਪਣੀ ਰੱਖਣੀ ਜ਼ਰੂਰ ਹੈ, ਪਰ ਜਦੋਂ ਮਾਹੌਲ ਸ਼ਾਂਤ ਹੋ ਜਾਏ ਉਦੋਂ ਰੱਖੋ, ਤੇ ਫਿਰ ਦੇਖੋ ਕਿਸ ਤਰ੍ਹਾਂ ਨਹੀਂ ਮਸਲੇ ਸੁਲਝਦੇ ਤੁਹਾਡੇ ਘਰ ਦੇ। ਤੇ ਇੱਕ ਹੋਰ ਵੀ ਚੀਜ਼ ਅੱਜ ਕੱਲ੍ਹ ਜਿਹੜਾ ਸਾਡੇ ਕੰਨਾਂ ਦੇ ਵਿੱਚ ਇੱਕ ਅੱਖਰ ਹੋਰ ਵੀ ਪੈਂਦਾ ਜੀ, ਇਹ ਮੇਰਾ ਹੱਕ ਹੈ। ਤੇ ਬੱਚਿਆਂ ਨੂੰ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਉਹਨਾਂ ਨੂੰ ਆਪਣੇ ਹੱਕਾਂ ਬਾਰੇ ਤਾਂ ਸਭ ਨੂੰ ਜਾਣੂ ਹੈ ਕਿ ਇਹ ਮੇਰਾ ਹੱਕ ਹੈ, ਮੈਂ ਕੋਰਟ 'ਚ ਜਾ ਕੇ ਮੰਗਾਂਗੀ ਜਾਂ ਇਹ ਕਰਾਂਗੀ, ਜਾਂ ਮੁੰਡਾ ਵੀ ਕਈ ਵਾਰੀ ਕਹਿ ਦਿੰਦਾ ਇਹ ਮੇਰਾ ਹੱਕ ਹੈ, ਤੈਨੂੰ ਕਰਨਾ ਹੀ ਪਏਗਾ।
ਬਿਲਕੁਲ।
ਤੇ ਜਿਹੜੀਆਂ ਜ਼ਿੰਮੇਵਾਰੀਆਂ ਉਹ ਬੱਚਿਆਂ ਨੂੰ ਨਹੀਂ ਪਤਾ। ਤੇ ਹੱਕ ਤੇ ਜ਼ਿੰਮੇਵਾਰੀ ਦਾ ਕੀ ਫਰਕ ਹੈ ਤੁਹਾਡੇ ਮੁਤਾਬਿਕ?
ਦੇਖੋ, ਅਸੀਂ ਅੱਜ ਕੱਲ੍ਹ ਹੱਕਾਂ ਬਾਰੇ ਬੜੇ ਅਵੇਅਰ ਹੋ ਚੁੱਕੇ ਹਾਂ, ਜਾਣਕਾਰੀ ਲੈ ਚੁੱਕੇ ਹਾਂ, ਪਰ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਭੁੱਲਦੇ ਜਾ ਰਹੇ ਹਾਂ।
ਜੀ। ਹੂੰ ਹੂੰ। ਜੀ।
ਇੱਕ ਲੜਕੀ ਵਿਆਹ ਕਰਾ ਕੇ ਸਹੁਰੇ ਘਰ 'ਚ ਜਾਂਦੀ ਹੈ, ਜੇ ਤਾਂ ਆਪਣੇ ਵਿੱਚ ਦਾਰ ਤਰੇੜ ਪੈ ਜਾਂਦੀ ਹੈ ਨਾ, ਤਾਂ ਉਹਨੂੰ ਪਤਾ ਹੈ ਮੇਰਾ ਹੱਕ ਹੈ, ਮੈਂ ਐਲਮਨੀ ਮੰਗ ਸਕਦੀ ਹਾਂ, ਮੈਂ ਮੇਨਟੇਨੈਂਸ ਲੈ ਸਕਦੀ ਹਾਂ। ਪਰ ਉਹਨੂੰ ਇਹ ਵੀ ਸੋਚਣ ਦੀ ਲੋੜ ਹੈ ਕਿ ਮੈਂ ਜ਼ਿੰਮੇਵਾਰੀ ਕਿਹੜੀ ਨਿਭਾਈ ਹੈ, ਇਹ ਕਿਉਂ ਆਇਆ, ਇਹ ਨੌਬਤ ਕਿਉਂ ਆਈ, ਇਹ ਪਰਿਸਥਿਤੀ ਕਿਉਂ ਆਈ ਕਿ ਮੈਨੂੰ ਆਪਣਾ ਹੱਕ ਮੰਗਣ ਦੀ ਲੋੜ ਪਈ।
ਹੂੰ ਹੂੰ।
ਸਭ ਕੁਝ ਹੁੰਦਾ ਹੈ, ਬੱਚੇ ਦੋ ਨੇ, ਬੇਟਾ ਹੈ ਜਾਂ ਬੇਟੀ ਹੈ, ਉਹ ਪੇਰੈਂਟਸ ਜਿਹੜੇ ਮਾਂ-ਬਾਪ ਬਜ਼ੁਰਗ ਹੈ, ਉਹਨਾਂ ਨੇ ਕੋਈ ਕਮਾ ਕੇ ਉੱਪਰ ਨਹੀਂ ਲੈ ਜਾਣਾ, ਉੱਪਰ ਲਿਜਾਣ ਵਾਸਤੇ ਕੋਈ ਰਸਤਾ ਨਹੀਂ ਹੈ, ਕੋਈ ਕਰੰਸੀ ਨਹੀਂ ਹੈ, ਸਭ ਕੁਝ ਬਣਾ ਕੇ ਇੱਥੇ ਛੱਡ ਕੇ ਜਾਣਾ ਹੈ।
ਜੀ। ਹੂੰ ਹੂੰ। ਹੂੰ ਹੂੰ।
ਅਗਰ ਤੁਸੀਂ ਉਸੇ ਚੀਜ਼ ਨੂੰ ਪਿਆਰ ਦੇ ਨਾਲ ਆਪਣੇ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਘਰ ਪਰਿਵਾਰ ਨੂੰ ਨਾਲ ਲੈ ਕੇ ਚੱਲਦੇ ਹੋ, ਤੇ ਤੁਹਾਡੇ ਜਿਹੜੇ ਹੱਕ ਹੈ ਨਾ, ਤੁਹਾਨੂੰ ਆਪਣੇ ਆਪ ਹੀ ਮਿਲ ਜਾਣੇ।
ਜੀ। ਹੂੰ ਹੂੰ ਹੂੰ।
ਉਹਦੇ ਵਾਸਤੇ ਮੈਂ ਇਹੀ ਕਹਾਂਗੀ ਕਿ ਆਪਣਾ ਗੁੱਸਾ ਛੱਡੋ, ਥੋੜਾ ਜਿੰਨਾ ਪਿਆਰ ਵਧਾਓ, ਸਹੁਰੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੋ, ਸੱਸ ਮਾਂ ਨੂੰ ਵੀ, ਸੱਸ ਮਾਂ ਵੀ ਬੱਚੀ ਨੂੰ ਆਪਣੇ ਗਲ ਲਾਵੇ ਤੇ ਜਿਹੜੀ ਨੂੰਹ ਹੈ ਉਹ ਵੀ, ਔਰ ਹਸਬੰਡ ਜਿਹੜਾ ਵੈ ਉਹਨੂੰ ਪਰਾਈ ਨਾ ਕਵੇ ਕਦੀ ਵੀ, ਕਿਉਂਕਿ ਉਹ ਪਰਾਇਆ ਘਰ ਨਹੀਂ ਹੈ ਉਸਦਾ, ਉਸਦਾ ਆਪਣਾ ਘਰ।
ਜੀ।
ਉਹਨੂੰ ਅਹਿਸਾਸ ਕਰਾਵੇ ਕਿ ਅਗਰ ਤੂੰ ਬੱਚਾ ਗਲਤ ਕੰਮ ਵੀ ਕੀਤਾ ਵੈ, ਇਹ ਵੀ ਤੇਰਾ ਆਪਣਾ ਘਰ ਹੈ।
ਜੀ।
ਉਹਦੀਆਂ ਗਲਤੀਆਂ ਨੂੰ, ਇੱਕ ਦੂਸਰੇ ਦੀਆਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਅਸੀਂ, ਇੱਕ ਦੂਸਰੇ ਦੀਆਂ ਅੱਛਾਈਆਂ ਤੋਂ ਕੁਝ ਸਿੱਖੀਏ ਅਸੀਂ, ਜੇ ਉਹਦੇ ਵਿੱਚ ਕੋਈ ਪਲੱਸ ਪੁਆਇੰਟ ਹੈ ਉਹਦੇ ਤੋਂ ਕੁਝ ਅਸੀਂ ਸਿੱਖਿਆ ਲਈਏ।
ਹੂੰ ਹੂੰ ਹੂੰ। ਜੀ।
ਇੱਕ ਦੂਸਰੇ ਦੇ ਅਸੀਂ ਸੰਪੂਰਕ ਹੈ, ਇੱਕ ਦੂਜੇ ਦੇ ਅਸੀਂ ਕਹਿੰਦੇ ਨਾ ਸਹਿਯੋਗੀ ਹਾਂ। ਇਹ ਜਿਹੜੀ ਗੱਡੀ ਹੈ ਨਾ ਗ੍ਰਸਤੀ ਦੀ, ਇਹ ਦੋ ਪਹੀਆਂ ਤੇ ਚੱਲਦੀ ਹੈ, ਇੱਕ ਪਹੀਆ ਵੀ ਅਗਰ ਪੰਚਰ ਹੋ ਜਾਂਦਾ ਤੇ ਗੱਡੀ ਚੱਲ ਨਹੀਂ ਸਕਦੀ।
ਹੂੰ ਹੂੰ। ਹੂੰ ਹੂੰ।
ਇਸ ਕਰਕੇ ਸਾਨੂੰ ਦੋਨੋਂ ਪਾਸੇ, ਦੋਨਾਂ ਪਰਿਵਾਰਾਂ ਨੂੰ, ਇੱਥੇ ਮੈਂ ਥੋੜੀ ਜਿਹੀ ਗੱਲ ਕਹਿਣਾ ਚਾਹਾਂਗੀ ਅਰਚਨਾ ਜੀ, ਅੱਜ ਕੱਲ੍ਹ ਦੇਖੋ ਲੜਕੀਆਂ ਦਾ ਝੁਕਾਅ ਜ਼ਿਆਦਾ ਜਿਹੜਾ ਨਾ ਪੇਰੈਂਟਸ ਵੱਲ ਜ਼ਿਆਦਾ ਹੋ ਰਿਹਾ ਵੈ, ਕਿਉਂਕਿ ਪੇਰੈਂਟਸ ਦੇ ਘਰ ਦੇ ਵਿੱਚ ਕੋਈ ਸੁੱਖ ਦੁੱਖ ਹੈ ਤੇ ਬੱਚਾ ਉਸਨੂੰ ਦਿਲੋਂ ਫੀਲ ਕਰਦਾ ਹੈ, ਖੁਸ਼ੀ ਹੈ ਦਿਲੋਂ ਫੀਲ ਕਰਦਾ ਹੈ, ਤੇ ਸਹੁਰੇ ਪਰਿਵਾਰ ਦੇ ਵਿੱਚ ਵੀ ਤੁਸੀਂ ਦਿਲ ਤੋਂ ਉਹਨਾਂ ਚੀਜ਼ਾਂ ਨੂੰ ਨਿਭਾਓਗੇ ਤੇ ਸਹੁਰਾ ਪਰਿਵਾਰ ਵੀ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਯੋਗ ਦੇਗਾ।
ਜੀ। ਜੀ। ਹੂੰ ਹੂੰ। ਹੂੰ ਹੂੰ ਹੂੰ। ਜੀ।
ਮੈਂ ਇਹ ਕਹਿਣਾ ਚਾਹੂੰਗੀ ਦੋਨਾਂ ਪਰਿਵਾਰਾਂ ਨੂੰ ਆਪਸ ਦੇ ਵਿੱਚ ਬੜਾ ਜੁੜਨ ਦੀ ਲੋੜ ਹੈ। ਇੱਟ ਇੱਟ ਜੁੜਦੀ ਹੈ ਨਾ ਤਾਂ ਇੱਕ ਦੀਵਾਰ ਬਣ ਜਾਂਦੀ ਹੈ, ਅਗਰ ਦੀਵਾਰ ਨੂੰ ਇਕੱਠੀਆਂ ਖੜਾ ਕਰ ਲਓ ਤੇ ਇਮਾਰਤ ਬਣ ਜਾਂਦੀ ਹੈ।
ਹੂੰ ਹੂੰ ਹੂੰ। ਜੀ।
ਤੇ ਇਸ ਤਰ੍ਹਾਂ ਹੀ ਅਸੀਂ ਘਰ ਦੇ ਪਰਿਵਾਰ ਦੇ ਸਦੱਸਿਆ ਅੱਗੇ ਨੂੰਹ, ਸੱਸ, ਸਹੁਰਾ, ਹਸਬੰਡ ਸਾਰੇ ਜੁੜ ਕੇ ਪਿਆਰ ਦੇ ਨਾਲ ਚੱਲਾਂਗੇ ਤੇ ਘਰ ਵਰਗਾ ਸਵਰਗ ਹੀ ਕੋਈ ਚੀਜ਼ ਨਹੀਂ ਹੈ, ਘਰ ਵਰਗੀ ਚੀਜ਼ ਨਹੀਂ।
ਜੀ, ਬਹੁਤ ਅੱਛੀ ਗੱਲ ਜੀ ਤੁਸੀਂ ਇਹ ਆਖੀ ਹੈ। ਤੇ ਅਕਸਰ ਇੱਕ ਹੋਰ ਚੀਜ਼ ਵੇਖਣ ਦੇ ਵਿੱਚ ਆਉਂਦੀ ਹੈ, ਕਿਉਂਕਿ ਅਸੀਂ ਘਰੇਲੂ ਝਗੜਿਆਂ ਦੀ ਗੱਲ ਕਰ ਰਹੇ ਹਾਂ ਔਰ ਉਹਦੇ ਵਿੱਚ ਅਹਿਮ ਇੱਕ ਚੀਜ਼ ਅਸੀਂ ਕਰ ਰਹੇ ਹਾਂ ਨੂੰਹ ਤੇ ਸੱਸ ਦਾ। ਨੂੰਹ ਸੱਸ ਨਹੀਂ ਹੁੰਦਾ, ਇਹ ਇੱਕ ਅੱਖਰ ਅਸੀਂ ਬਣਾਏ ਹੋਏ ਨੇ, ਸਮਾਜਿਕ ਅੱਖਰ ਨੇ। ਜੇ ਅਸੀਂ ਮਾਂ ਨੂੰ ਮਾਂ ਆਖਦੇ ਹਾਂ ਤੇ ਨੂੰਹ ਨੂੰ ਨੂੰਹ ਹੀ ਆਖਿਆ ਜਾਏਗਾ। ਨੂੰਹਾਂ ਵੀ ਧੀਆਂ ਬਣਦੀਆਂ ਮੈਂ ਵੇਖੀਆਂ ਨੇ, ਤੇ ਕਈ ਵਾਰੀ ਧੀਆਂ ਜਿਹੜੀਆਂ ਹੁੰਦੀਆਂ ਨੇ ਉਹ ਵੀ ਆਪਣੇ ਮਾਪਿਆਂ ਤੋਂ ਦੂਰ ਹੋ ਜਾਂਦੀਆਂ ਨੇ। ਹੁਣ ਇਹ ਹੈ ਕਿ ਜਦੋਂ ਸਮਾਜਿਕ ਜਿਹੜਾ ਤਾਣਾ ਬਾਣਾ ਹੈ ਉਹ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਂਦਾ ਹੈ, ਪਰ ਜਿਹੜੀਆਂ ਕੁੜੀਆਂ ਨੇ, ਅੱਗੇ ਸੰਯੁਕਤ ਪਰਿਵਾਰ ਹੁੰਦੇ ਸੀ ਸਾਡੇ, ਹੁਣ ਜਿਹੜੇ ਨੇ ਨਿਊਕਲੀਅਰ ਛੋਟੇ ਪਰਿਵਾਰ ਹੋ ਗਏ ਨੇ, ਤੇ ਕੁੜੀਆਂ ਨੂੰ ਪਹਿਲਾਂ ਉਹ ਜਿਹੜੀ ਸਿੱਖਿਆ ਸੀ ਆਪਣੇ ਪੇਕੇ ਘਰ ਤੋਂ ਹੀ ਵੇਖਾ ਵੇਖੀ ਮਿਲ ਜਾਂਦੀ ਸੀਗੀ ਕਿ ਘਰ 'ਚ ਭੂਆ ਆਈ ਹੈ ਤੇ ਉਹਨੂੰ ਮੇਰੀ ਮਾਂ ਕਿੱਦਾਂ ਡੀਲ ਕਰਦੀ ਪਈ ਹੈ, ਘਰ ਦੇ ਵਿੱਚ ਮਤਲਬ ਮੇਰੀ ਦਾਦੀ ਹੈ ਤੇ ਮੇਰੀ ਮਾਂ ਨੂੰ ਕਿੱਦਾਂ ਟਰੀਟ ਕਰਦੀ ਪਈ ਹੈ।
ਜੀ ਜੀ ਹਾਂਜੀ ਹਾਂਜੀ।
ਪਰ ਹੁਣ ਰਿਸ਼ਤੇ ਥੋੜੇ ਰਹਿ ਗਏ ਨੇ ਤੇ ਉਹ ਬੱਚੇ ਇਹ ਚੀਜ਼ਾਂ ਨੂੰ ਨਹੀਂ ਸਿੱਖ ਪਾਉਂਦੇ, ਤੇ ਇਹਨੂੰ ਕਿੱਦਾਂ ਸਿੱਖਿਆ ਜਾਵੇ, ਇਹਦੇ ਬਾਰੇ ਦੱਸੋ।
ਦੇਖੋ, ਜਿਸ ਤਰ੍ਹਾਂ ਤੁਸੀਂ ਕਿਹਾ, ਅੱਗੇ ਜਿਹੜੇ ਸਾਂਝੇ ਪਰਿਵਾਰ ਹੁੰਦੇ ਸੀ ਨਾ, ਅਗਰ ਲੜਾਈ ਝਗੜਾ ਵੀ ਹੁੰਦਾ ਸੀਗਾ ਨਾ, ਤਾਂ ਉਹ ਜਿਸ ਤਰ੍ਹਾਂ ਇੱਕ ਦੋ ਦੇ ਦਿਨ ਦੇ ਵਿੱਚ ਸੁਲਝ ਜਾਂਦਾ ਸੀਗਾ ਕਿ ਮਾਂ-ਬਾਪ ਨੂੰ ਪਤਾ ਹੀ ਨਹੀਂ ਸੀ ਲੱਗਦਾ।
ਜੀ। ਹੂੰ ਹੂੰ ਹੂੰ
ਅੱਜ ਕੱਲ੍ਹ ਕੀ ਹੈ, ਮੋਬਾਈਲ ਫੋਨ ਜਿਹੜਾ ਸਾਡਾ ਇਹ ਬਹੁਤ ਵੱਡਾ, ਜਿਹਨੂੰ ਕਹਿੰਦੇ ਆ ਨਾ, ਸੰਪਰਕ ਰੱਖਦਾ ਵਾ।
ਹੂੰ ਹੂੰ ਜੀ
ਅਗਰ ਲੜਕੀ ਆਪਣੇ ਮਾਂ-ਬਾਪ ਦੇ ਘਰ ਜਰਾ ਜਿੰਨੀ ਹਸਬੰਡ ਨਾਲ ਜਾਂ ਸੱਸ ਨਾਲ ਗੱਲ ਹੋਈ, ਨਾਲ ਹੀ ਫੋਨ ਦੇ ਉੱਤੇ ਮੰਮਾ ਨੂੰ ਦੱਸ ਦਿੰਦੀ। ਹਲੇ ਕਿ ਸਿਚੁਏਸ਼ਨ ਦਾ, ਹਾਲਾਤਾਂ ਦਾ ਮਾਂ ਨੂੰ ਨਹੀਂ ਪਤਾ ਹੁੰਦਾ, ਪਰ ਮਾਂ ਦੀਆਂ ਜਿਸ ਤਰ੍ਹਾਂ ਉਹ ਕਹਿੰਦੇ ਆਂਦਰਾਂ ਆਂਦਰਾਂ ਹੁੰਦੀਆਂ, ਉਹਨੂੰ ਲੱਗਦਾ ਕਿ ਮੇਰੀ ਬੇਟੀ ਪਤਾ ਨਹੀਂ ਕਿੰਨੀ ਕੁ ਦੁਖੀ ਹੈ।
ਜੀ। ਆਂਦਰਾਂ ਹੁੰਦੀ ਧੀ। ਜੀ ਜੀ ਜੀ।
ਤੇ ਮੈਂ ਇੱਥੇ ਥੋੜਾ ਜਿੰਨਾ ਆਪਣੀਆਂ ਬੱਚੀਆਂ ਨੂੰ ਇਹ ਸਮਝਾਉਣਾ ਚਾਹਾਂਗੀ, ਅਗਰ ਮੇਰੀ ਗੱਲ ਬੁਰੀ ਲੱਗੇ ਤੇ ਬੱਚੇ ਮੈਨੂੰ ਮਾਫ ਕਰ ਦੇਣਾ, ਪਰ ਛੋਟੀ ਛੋਟੀ ਗੱਲ ਜਿਹੜੀ ਹੈ ਨਾ, ਮਾਂ-ਬਾਪ ਤੱਕ ਨਹੀਂ ਪਹੁੰਚਾਉਣੀ ਚਾਹੀਦੀ।
ਹੂੰ ਹੂੰ ਹੂੰ
ਨੰਬਰ 2, ਅਗਰ ਤੁਸੀਂ ਮਾਂ-ਬਾਪ ਦੀਆਂ ਕੋਈ ਗਲਤੀਆਂ ਜਾਂ ਕੋਈ ਉਹਨਾਂ ਦੀਆਂ ਜਿਹੜੀਆਂ ਕਮੀਆਂ ਉਹਨਾਂ ਨੂੰ ਢੱਕ ਲੈਂਦੇ ਹੋ, ਤੇ ਸਹੁਰੇ ਪਰਿਵਾਰ ਦੀਆਂ ਕਮੀਆਂ ਨੂੰ ਵੀ ਢੱਕਣਾ ਸ਼ੁਰੂ ਕਰੋ।
ਜੀ। ਹੂੰ ਹੂੰ
ਹਰ ਛੋਟੀ ਛੋਟੀ ਗੱਲ ਤੇ ਮਾਂ-ਬਾਪ ਨੂੰ ਦੱਸਣਾ, ਦੇਖੋ, ਰਾਤ ਗਈ ਸੋ ਬਾਤ ਗਈ।
ਹੂੰ ਹੂੰ
ਅਗਰ ਤੁਹਾਡੀ ਲੜਾਈ ਝਗੜਾ ਅੱਜ ਹੋਇਆ ਵੀ ਹੈ, ਕੱਲ ਨੂੰ ਤੁਸੀਂ ਨੂੰਹ ਸੱਸ ਨੇ ਜਾਂ ਹਸਬੰਡ ਵਾਈਫ ਨੇ ਫੇਰ ਇਕੱਠੇ ਹੋ ਜਾਣਾ ਵੈ, ਤੇ ਮਾਂ-ਬਾਪ ਵਿੱਚ ਆਪਣੀ ਦਖਲ ਅੰਦਾਜ਼ੀ ਕਰਕੇ ਰਿਸ਼ਤਿਆਂ ਨੂੰ ਸਮਾਂ ਖਰਾਬ ਕਰਨ ਦੀ ਕੋਸ਼ਿਸ਼ ਕਰ ਦਿੰਦੇ ਆ।
ਜੀ ਜੀ। ਬਿਲਕੁਲ ਜੀ। ਸ਼ਕੁਨ ਓਬਰਾਏ ਜੀ, ਤੁਸੀਂ ਸਟੂਡੀਓਜ਼ ਦੇ ਵਿੱਚ ਆਏ ਤੇ ਤੁਸੀਂ ਦਰਸ਼ਕਾਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਤੋਂ ਅਸੀਂ ਆਪਣੇ ਘਰ ਨੂੰ ਟੁੱਟਣ ਤੋਂ ਬਚਾ ਸਕਦੇ ਹਾਂ। ਵੀ ਬਿਲਕੁਲ ਜੀ, ਉਪਰਾਲੇ ਛੋਟੇ-ਛੋਟੇ ਹੀ ਹੁੰਦੇ ਨੇ, ਕੋਸ਼ਿਸ਼ ਕਰਾਂਗੇ ਤੇ ਕਿਤੇ ਪਹੁੰਚਾਂਗੇ। ਤੇ ਵੈਸੇ ਸਾਡੀਆਂ ਬੱਚੀਆਂ ਬੜੀਆਂ ਹੀ ਸੂਝਵਾਨ ਤੇ ਸਿਆਣੀਆਂ ਨੇ, ਜ਼ਰੂਰਤ ਹੈ ਥੋੜਾ ਜਿਹਾ ਹੋਰ ਆਪਣਾ ਗੁੱਸਾ ਘਟਾਉਣ ਦੀ ਤੇ ਨਾਲ-ਨਾਲ ਜ਼ਿੰਦਗੀ ਨੂੰ ਸਮਝਣ ਦੀ। ਰਿਸ਼ਤੇ ਅਜ਼ੀਜ਼ ਹੁੰਦੇ ਨੇ, ਜ਼ਿੰਦਗੀ ਚਲਦੀ ਰਿਸ਼ਤੇ ਦੇ ਨਾਲ ਹੀ ਹੈ, ਪੈਸੇ ਦੇ ਨਾਲ ਨਹੀਂ। ਸ਼ਕੁਨ ਓਬਰਾਏ ਜੀ, ਇੱਕ ਵਾਰੀ ਮੈਂ ਤੁਹਾਡਾ ਫਿਰ ਤੋਂ ਧੰਨਵਾਦ ਕਰਦੀ ਹਾਂ। ਦਰਸ਼ਕੋ, ਅੱਜ ਵਾਸਤੇ ਇੰਨਾ ਹੀ। ਹੁਣ ਅਰਚਨਾ ਨੂੰ ਦਿਓ ਇਜਾਜ਼ਤ। ਨਮਸਕਾਰ।